ਜਿਹੜੇ ਅੱਜ ਵੀ ਸੋਚਦੇ ਆ ਕਿ ਇੱਕ ਧੀ ਹੋ ਗਈ ਦੂਜੀ ਨਹੀਂ ਜੰਮਣ ਦੇਣੀ, ਦੋ ਹੋ ਗਈਆਂ ਤੀਜੀ ਨਹੀਂ ਜੰਮਣ ਦੇਣੀ, ਇਹਨਾਂ ਚੀਜ਼ਾਂ ਚੋਂ ਨਿਕਲ ਜੋ ਅਸੀਂ ਪਿੱਛੇ ਬਹੁਤ ਨੁਕਸਾਨ ਝੱਲਿਆ। ਨੱਬੇ ਦੇ ਦਹਾਕੇ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਪੰਦਰਾਂ ਤੱਕ ਇੰਨੇ ਕੁ ਧੀਆਂ ਦੇ ਭਰੂਣ ਜਿਹੜੇ ਕੁੱਖਾਂ ਦੇ ਵਿੱਚ ਕਤਲ ਕੀਤੇ ਆ ਕਿ ਅੱਜ ਮੁੰਡਿਆਂ ਨੂੰ ਰਿਸ਼ਤੇ ਹੋਣ ਵਾਸਤੇ ਕੁੜੀਆਂ ਨਹੀਂ ਲੱਭ ਰਹੀਆਂ। ਜਿੱਥੇ ਮੁੰਡਿਆਂ ਵਾਲੇ ਦਾਜ ਮੰਗਦੇ ਹੁੰਦੇ ਸੀ, ਅੱਜ ਉਲਟਾ ਮੁੰਡਿਆਂ ਵਾਲੇ ਇਹ ਸ਼ਰਤਾਂ ਮਨਜ਼ੂਰ ਕਰਦੇ ਆ ਕਿ ਸਾਨੂੰ ਸਾਡੇ ਮੁੰਡੇ ਵਾਸਤੇ ਰਿਸ਼ਤਾ ਲੱਭ ਕੇ ਕੁੜੀ ਲਿਆ ਦਿਓ, ਸਾਨੂੰ ਨੂੰਹ ਮਿਲਣੀ ਚਾਹੀਦੀ ਹੈ। ਖਰਚਾ ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ ਜਿੰਨਾ ਹੋਇਆ ਮੁੰਡੇ ਵਾਲੇ ਕਹਿੰਦੇ ਅਸੀਂ ਆਪ ਕਰ ਦਿਆਂਗੇ। ਤੇ ਇਸ ਸਭ ਦੇ ਜ਼ਿੰਮੇਵਾਰ ਅਸੀਂ ਖੁਦ ਹਾਂ।
ਉਹ ਡਾਕਟਰ ਮਿਲ ਜੇ ਤਾਂ ਵੀ ਚੰਗੀ ਗੱਲ ਆ। ਤੇ
ਮੇਰੀ ਗੱਲ ਸੁਣੋ, ਉਹਨਾਂ ਨੂੰ ਕਹਿ ਦਿਓ ਜੀ ਵੀ ਹੱਲ ਕਰ ਦਿਓ, ਇਹ ਨਾ ਹੋਵੇ ਫਿਰ ਹੋਵੇ ਨਾ ਹੱਲ ਕੋਈ।
ਹਾਂ ਕਰਾਉਂਦੇ ਆ, ਕਿੰਨੇ ਮਰਜ਼ੀ ਪੈਸੇ ਲੱਗ ਜਾਣ, ਕੋਈ ਗੱਲ ਨਹੀਂ। ਪੁੱਛ ਤਾਂ ਲੱਗੇ ਇਹਨਾਂ ਨੂੰ, ਪੁੱਛਦਾ ਡਾਕਟਰ ਸਾਹਿਬ ਹੈਗੇ ਯਾਰ?
ਹਾਂਜੀ, ਬੈਠੇ ਆ। ਥੋੜ੍ਹਾ ਰਸ਼ ਆ ਪਰ ਟਾਈਮ ਲੱਗ ਜਾਊਗਾ ਥੋੜ੍ਹਾ ਜਿਹਾ।
ਚਲੋ ਪੇਸ਼ੈਂਟ, ਚਲ ਕੋਈ ਨਹੀਂ, ਡੀਕਦੇ ਹਾਂ।
ਪਤਾ ਕਰਨਾ ਪਊਗਾ। ਉਹ ਆ ਗਏ ਡਾਕਟਰ, ਇਹਨਾਂ ਨਾਲ ਤੁਸੀਂ ਆਪ ਗੱਲ ਕਰ ਲਓ, ਇੰਨੀ ਤੁਹਾਡੀ ਬਣਨੀ ਉਹਨਾਂ ਨੂੰ ਮਾੜਾ ਜਿਹਾ।
ਓਏ ਆ ਤਾਂ ਜਾਣ ਦੇ ਡਾਕਟਰ ਨੂੰ ਹੁਣ ਗਾਂਹ।
ਆ ਵੀ ਆ ਗਿਆ, ਗੱਲ ਤਾਂ ਕਰੋ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ,
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਹੀ ਰਿਪੋਰਟ ਸੈਂਡ ਕੀਤੀ ਸੀਗੀ ਜੀ।
ਹਾਂ,
ਹਾਂ, ਉਹਦੇ ਬਾਰੇ ਗੱਲ ਕਰਨੀ ਸੀ ਤੁਹਾਨੂੰ। ਕੋਲੇ ਵੀ ਨਾਲ ਵੀ ਹੈਗੀਆਂ ਜੀ, ਤੇ ਤੁਹਾਨੂੰ ਸੈਂਡ ਵੀ ਕੀਤੀ ਮੈਂ।
ਉਹ ਤੁਹਾਡਾ ਯਾਰ ਪਰਸਨਲ ਮਾਮਲਾ ਬੈਠ ਕੇ ਕਰਦੇ ਆ, ਇੱਦਾਂ ਕਰੋ ਦਫ਼ਤਰ ਵੇਟ ਕਰ ਲਓ ਵੀਰੇ ਬਾਹਰਲੇ।
ਠੀਕ ਹੈ ਜੀ, ਆ ਜਾਓ ਮਾੜਾ ਜਲਦੀ ਡਾਕਟਰ ਸਾਹਿਬ,
ਕਿੰਨਾ
ਕੋਈ ਨਹੀਂ
ਜ਼ਰੂਰੀ ਹੈ।
ਕੁ ਟਾਈਮ ਲੱਗੂਗਾ ਵੀਰ?
ਯਾਰ, ਜਲਦੀ ਹੁਣ ਜਿਹੜੇ ਬਾਕੀ ਪੇਸ਼ੈਂਟ ਉਹ ਛੱਡ ਦਿਆਂ ਮੈਂ, ਤੁਸੀਂ ਬੈਠ ਜਾਓ, ਤੁਹਾਡਾ ਮਾਮਲਾ ਵੀ ਉਦਾਂ ਦਾ। ਬੇਟਾ ਬਿਠਾ ਲੈ ਇਹਨਾਂ ਨੂੰ ਦਫ਼ਤਰ ਯਾਰ, ਮੈਂ ਮਿਲਦਾ। ਹਾਂ ਬਿਠਾ ਲੈ ਜਾ ਕੇ ਇਹਨੂੰ ਲੈ ਜਾ।
ਲੈ ਵੇਖ ਲਾ, ਚਾਰ ਚਾਰ ਦਫ਼ਤਰ ਬਣਾਈ ਬੈਠੇ ਆ ਇਹ ਵੀ ਡਾਕਟਰ ਤਾਂ।
ਬਣਾਉਣੇ ਹੀ ਆ ਪੈਸੇ, ਪਤਾ ਕਿੰਨੇ ਵੜਦਾ ਦੱਸ, ਕਿ ਆਪਣੇ ਵਰਗਿਆਂ ਤੋਂ ਵੱਢਣੇ ਨੇ ਪੈਸੇ।
ਪੈਸੇ ਵੜਦਾ ਹੋਰ ਕੀ। ਗਾਂਹ ਜਾਓਗੇ ਤੁਸੀਂ, ਗਾਂਹ ਬਹਿ ਜਾਓ।
ਹਾਂ, ਉਹ ਬਹਿ ਜਾ ਬਹਿ ਜਾ, ਕੋਈ ਨਹੀਂ ਤੂੰ ਆ, ਅਜੇ ਆਇਆ ਨਹੀਂ, ਕੀਤਾ ਨਹੀਂ ਅਜੇ ਉਹ।
ਪਤਾ ਪਤਾ ਨਹੀਂ ਕਿ ਪਤਾ ਨਹੀਂ ਕਿੰਨਾ ਟਾਈਮ ਲਾਊਗਾ, ਮੈਨੂੰ ਤਾਂ ਐਂ ਹੋਈ ਜਾਂਦਾ।
ਉਹ ਟਾਈਮ ਕੀ ਹੁਣ, ਕੰਮ ਆਪਾਂ ਨੂੰ ਅਗਲੇ ਨੂੰ ਆ ਦੱਸ, ਮਰੀ ਇੰਨੀ ਭਕਾਈ।
ਪਤਾ ਨਹੀਂ ਆਪਣੇ ਤੋਂ ਵੀ ਕਿੰਨੇ ਲੁੱਟ ਲੈਣੇ ਕਾ ਗੱਲ ਤਾਂ।
ਉਹ ਕਿੰਨੇ ਮਰਜ਼ੀ ਲੱਗ ਜਾਣ ਯਾਰ, ਸਿਆਪਾ ਨਿਬੜੇ ਪਹਿਲਾਂ ਤੇਰੇ ਵਾਲਾ। ਹਾਂ, ਬੜਾ ਟੈਨਸ਼ਨ ਹੋਰ ਔਖੇ ਪਏ ਆ ਬਹੁਤ ਜ਼ਿਆਦੇ।
ਚਲੋ ਅੱਜ ਤਾਂ ਬਾਹਲੀ ਵਧੀਆ ਗੱਲ ਆ। ਹੁਣ ਮੈਨੂੰ ਤਾਂ ਇੰਨੀ ਸ਼ਰਮ ਆਉਂਦੀ, ਕੁੜੀ ਵੇਖ ਲਾ ਵੱਡੀ ਵਿਆਹੁਣ ਵਾਲੀ ਆ ਤੇ ਵੇਖ ਲਾ ਸਕੈਨ ਵਾਲੇ ਦੇ ਬਹਿ ਜੇ ਬੇੜਾ, ਉਹਨੇ ਫੇਰ ਕਹਿਤਾ ਵੀ ਕੁੜੀ ਆ।
ਉਹ ਯਾਰ ਕੋਈ ਨਹੀਂ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਇੱਕ ਤੇ ਸਫਾਈ ਕਰਾ ਹੀ ਦੇਣੀ ਹੈ ਤੇਰੀ ਬਸ ਹੁਣ। ਸਹੀ ਗੱਲ ਆ, ਲੱਗ ਜਾਣ ਪੈਸੇ ਜਿੰਨੇ ਲੱਗਦੇ ਆ।
ਹੋਰ ਮੈਨੂੰ ਤਾਂ ਬਾਹਲੀ ਚਿੰਤਾ ਹੋਈ, ਹਜੇ ਪਤਾ ਨਹੀਂ ਡਾਕਟਰ ਕੀ ਕਹੂਗਾ।
ਯਾਰ ਤੂੰ ਕਾਹਦੀ ਟੈਨਸ਼ਨ ਲਈ ਆ? ਮੈਂ ਤੈਨੂੰ ਜਦੋਂ ਕਹਿੰਦਾ ਪੈਸੇ ਮੈਂ ਲਾਉਣੇ ਕਿ ਤੂੰ ਲਾਉਣੇ, ਕੋਈ ਗੱਲ ਨਹੀਂ, ਲੱਗ ਜਾਂਦੇ ਨੇ।
ਉਹ ਅੱਕਿਆ ਨਾ ਕਰ, ਮੈਨੂੰ ਤਾਂ ਇਹ ਟੈਨਸ਼ਨ ਆ ਵੀ ਕੁੜੀ ਤਾਂ ਮੁਟਿਆਰ ਹੋਈ ਪਈ ਆ, ਤੈਨੂੰ ਤਾਂ ਸ਼ਰਮ ਹੈ ਨਹੀਂ, ਮੈਨੂੰ ਤਾਂ ਹੈਗੀ ਆ।
ਨਾ ਤਾਂ ਸ਼ਰਮ ਹੈ ਨਹੀਂ ਦੱਸ, ਤੇ ਇਸੇ ਕਰਕੇ ਆਏ ਇਹਦੇ ਕੋਲੇ, ਹੋਰ ਕਾਹਦੇ ਵਾਸਤੇ ਆਏ ਆ?
ਮੇਰੀ ਗੱਲ ਸੁਣੋ, ਵੇਖ ਲੈ ਵੀ ਅੱਗੇ ਚਾਰਾਂ ਥਾਂ ਤਾਂ ਘੁੰਮ ਫਿਰ ਕੇ ਆ ਗਈ, ਉਹਨਾਂ ਨੇ ਅਗਲਿਆਂ ਨੇ ਜਵਾਬ ਦਿੱਤਾ ਵੀ ਅੱਜ ਕੱਲ੍ਹ ਇਹ ਚੀਜ਼ਾਂ ਤੇ ਨਾ ਉਹੀ ਗੱਲ ਪਾਬੰਦੀਆਂ ਹੋਈਆਂ ਵੀ ਆ, ਤੇ ਕਿਤੇ ਇਹ ਵੀ ਨਾ ਬੈੜਾ ਬਹਿਣਾ ਜਵਾਬ ਦੇਈ ਜਾਵੇ।
ਤੈਨੂੰ ਚੰਗਾ ਭਲਾ ਪਤਾ ਇਹ ਲਾਲਚੀ ਬਹੁਤ ਆ, ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ।
ਤੂੰ ਹੁਣ ਤਾਂ ਦੇਖ ਵੀ ਕੁੜੀ ਤਾਂ ਮੁਟਿਆਰ ਆ ਹੈਂ, ਪਹਿਲਾਂ ਤਾਂ ਹੁਣ ਇਹਨੂੰ ਜੰਮਾਂਗੇ, ਇਹਨੂੰ ਪਾਲਾਂਗੇ ਤੇ ਪੁੱਤ ਦਾ ਮੂੰਹ ਕਦੋਂ ਵੇਖਾਂਗੇ?
ਉਹ ਬਾਕੀ ਤਾਂ ਕੋਈ ਨਹੀਂ, ਉਹ ਕੋਈ ਗੱਲ ਨਹੀਂ, ਇਹਨੂੰ ਆਉਣ ਦੇ ਤਾਂ ਅਸੀਂ ਰੱਬ ਦੇ ਸਾਰੇ ਆ, ਬਾਕੀ ਤਾਂ ਇਹਨੂੰ ਆਉਣ ਦੇ ਤੇ ਪੈਸਾ ਨਾਲ ਤੋਲਦਾ ਕੋਈ ਨਹੀਂ ਇਹਨੂੰ।
ਹੈਂ, ਬੁਢੇਪਾ ਤਾਂ ਅੱਗੇ ਅੱਧਾ ਹੋ ਗਿਆ। ਤੂੰ ਨਾ ਕਿਵੇਂ ਨਾ ਕਿਵੇਂ ਕਰਕੇ ਇਹ ਸਫਾਈ ਕਰਾ ਦਈਏ, ਮੁੜ ਕੇ ਕੋਈ ਨਾ ਕੋਈ ਸਮਾਂ ਚੰਗਾ ਆਇਆ ਤਾਂ ਰੱਬ ਪੁੱਤ ਵੀ ਦੇਊਗਾ।
ਚੱਲ ਤੂੰ ਪਰਵਾਹ ਨਾ ਕਰ, ਆਉਣ ਦੇ ਡਾਕਟਰ ਨੂੰ, ਲਾਲਚੀ ਹੈਗਾ, ਤੈਨੂੰ ਪੈਸੇ ਪੂਸੇ ਫੁੱਲ ਚੜਾਵਾਂਗੇ ਆਪਾਂ, ਕੋਈ ਗੱਲ ਨਹੀਂ।
ਬਾਰਾਂ ਤੇਰਾਂ ਸਾਲਾਂ ਬਾਅਦ ਅੱਗੇ ਮਸਾਂ ਰੱਬ ਨੇ ਉਹੀ ਗੱਲ ਆਸ ਕੀਤੀ ਸੀ ਤੇ ਜਦੋਂ ਹੁਣ ਸਕੈਨ ਕਰਾਈ ਤੇ ਉਹ 'ਚ ਵੀ ਕੁੜੀ ਆ ਗਈ ਆ।
ਫਿਰ ਹੁਣ ਕਿਹਦੇ ਸਾਰੇ ਆ, ਜਾਂ ਮੇਰੇ ਸਾਰੇ ਆ ਜਾਂ ਤੇਰੇ ਸਾਰੇ ਆ, ਮੈਨੂੰ ਦੱਸ ਦੇ। ਉਹੀ ਗੱਲ ਫਿਰ ਤੇਰੇ।
ਪਰ ਮੈਨੂੰ ਤਾਂ ਚਿੰਤਾ ਵੱਡ ਵੱਡ ਖਾਂਦੀ ਆ ਨਾ।
ਚਿੰਤਾ ਕਿਤੇ ਮੈਨੂੰ ਕਾਹਨੂੰ ਖਾਂਦੀ ਆ, ਦੱਸ? ਤੈਨੂੰ ਕੱਲੀ ਨੂੰ ਖਾਂਦੀ ਆ ਚਿੰਤਾ।
ਉਹ ਚੁੱਪ ਕਰ, ਡਾਕਟਰ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਾਹਲੀ ਨਾ ਕਰਿਆ ਕਰੋ ਯਾਰ, ਤੁਸੀਂ ਅੱਗ ਮਚਾਤੀ ਉੱਥੇ ਆ ਕੇ, ਠੀਕ ਹੈ? ਪੇਸ਼ੈਂਟ ਚੈੱਕ ਕਰਨ ਨੂੰ ਸਾਰਾ ਕੁਝ ਦੇਖ ਕੇ ਨਾ ਫੇਰ।
ਰਿਪੋਰਟ ਫੜਾ ਦੇ।
ਉਹ ਡਾਕਟਰ ਸਾਹਿਬ ਸਾਨੂੰ ਪੁੱਛੋ, ਅਸੀਂ ਇਦੋਂ ਵੀ ਬਾਹਲੇ ਕਾਹਲੇ ਆ, ਬਹੁਤ ਟੈਨਸ਼ਨਾਂ 'ਚ ਰਹਿੰਦੇ ਆ। ਆਹ ਰਿਪੋਰਟ ਫੜੋ ਜੀ।
ਜਾ ਪਿਆ ਪਿਆ ਵੀਰੇ ਸਾਡਾ ਤਾਂ।
ਹੋ ਜੂ ਜੀ ਹੱਲ ਜੀ?
ਵੇਖ ਕੇ ਦੱਸੂਗਾ, ਪਹਿਲਾਂ ਦੱਸ ਦਿਆਂ। ਆਹ ਟੈਸਟ ਤਾਂ ਮਨਾ ਯਾਰ ਭੌਣ ਵਾਲੇ ਜਿਹੜੇ ਹੈਗੇ ਆ, ਕਿਤੋਂ ਕਿਵੇਂ ਕਰਵਾ ਲਿਆ ਤੁਸੀਂ?
ਇਹ ਤਾਂ ਜੀ ਕੋਈ ਲਿਹਾਜ਼ ਵਾਲਾ ਸੀ ਜੀ, ਉਹ ਤੋਂ ਕਰਾਈ ਜੀ।
ਇਹ ਤਾਂ ਮਨਾਹੀ ਹੈ ਇਹਨਾਂ ਚੀਜ਼ਾਂ ਦੀ ਯਾਰ, ਬਹੁਤ ਸਖਤ ਮਨਾਹੀ ਹੈ, ਇਹ ਤਾਂ ਪਰਚਾ ਹੋ ਜਾਊਗਾ ਤੁਹਾਡੇ ਤੇ, ਨਾਲੇ ਜਿਹਨੇ ਕੀਤਾ ਉਹ ਤੇ ਹੋ ਜਾਊਗਾ। ਮੈਂ ਹੁਣੇ ਫੋਨ ਕਰ ਦਿਆਂ ਤਾਂ।
ਉਹ ਡਾਕਟਰ ਸਾਹਿਬ ਮਸਾਂ ਅਸੀਂ ਆਸ ਉਮੀਦ ਲੈ ਕੇ ਆਏ ਹਾਂ ਤੁਹਾਡੇ ਕੋਲੇ, ਤੇ ਸਾਡਾ ਇਹ ਹੱਲ ਕਰਾ ਕੇ ਦਿਓ ਜੀ।
ਇਹ ਹੱਲ ਯਾਰ ਆਹ
ਵੀਰ ਜੀ, ਅਸੀਂ ਪਹਿਲੇ ਹੀ ਬਹੁਤ ਧੱਕੇ ਖਾਧੇ ਆ, ਇਹ ਸਾਨੂੰ ਬੱਚਾ ਨਹੀਂ, ਇਹ ਅਸੀਂ ਬੱਚਾ ਨਹੀਂ ਲੈਣਾ ਗਾ। ਸਾਡੀ ਗੁੜੀਆ ਬਥੇ ਵਾਹਵਾ ਹੋਈ ਵੀ ਆ, ਬਾਰਾਂ ਤੇਰਾਂ ਸਾਲਾਂ ਦੀ ਆ।
ਚ ਗੁੜੀਆ ਹੈਗੀ ਆ ਇੱਕ?
ਹਾਂ ਹੈਗੀ ਹੈ ਜੀ।
ਹਾਂਜੀ, ਗੁੜੀਆ।
ਪਹਿਲਾਂ ਬਾਰਾਂ ਤੇਰਾਂ ਸਾਲ ਦੀ ਬੇਟੀ।
ਹਾਂਜੀ।
ਡਾਕਟਰ ਸਾਹਿਬ, ਪੇਸ਼ੈਂਟ ਆਏ ਆ ਜੀ।
ਇੱਧਰ ਕਿਹਨੇ ਭੇਜਤੇ ਯਾਰ? ਉੱਥੇ ਬਿਠਾਉਣੇ ਸੀਗੇ ਹਸਪੀਟਲ।
ਉਹ ਕਾਹਲੀ ਕਰ ਰਹੇ ਆ ਜੀ, ਤਕਲੀਫ ਜ਼ਿਆਦਾ ਮੁੰਡੇ ਨੂੰ ਜੀ।
ਬੱਚਾ ਹੈ?
ਹਾਂਜੀ, ਬੱਚਾ ਜੀ ਨਾਲ।
ਭੇਜ ਦੇ ਬੇਟਾ ਇੱਕ ਵਾਰੀ।
ਭੇਜ।
ਇੱਕ ਮਿੰਟ ਜੀ, ਪੇਸ਼ੈਂਟ ਦੇ ਬੈਠਿਆਂ ਨਾ ਬੋਲਿਓ ਕੁਛ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆ ਜਾ ਬੇਟਾ, ਇੱਧਰ ਆ ਪੁੱਤ ਉਰੇ। ਕੀ ਗੱਲ ਇਹਨੂੰ?
ਨਾਰਮਲ ਜਿਹਾ ਖੰਘ ਜ਼ੁਕਾਮ ਹੈ ਜੀ ਵਾਹਵਾ।
ਕਦੋਂ ਕਦਾ?
ਉਹ ਵੀ ਪੰਜ ਸੱਤ ਦਿਨ।
ਖੰਘ ਵੀ ਹੈ, ਜ਼ੁਕਾਮ ਬੁਖਾਰ ਤਾਂ ਹੈ ਨਹੀਂ?
ਹੋਊਗਾ, ਦੇਖ ਲਓ ਜੀ।
ਨਹੀਂ, ਹੁਣ ਤਾਂ ਠੀਕ ਹੈ।
ਹਾਂਜੀ।
ਖਾਣ ਨੂੰ ਕੀ ਦਿੰਦੇ ਹੋ?
ਖਾਣ ਨੂੰ ਤਾਂ ਜਵਾਕ ਰੱਖਦੇ ਨਹੀਂ ਪਰਹੇਜ਼ ਜੀ।
ਫਾਸਟ ਫੂਡ ਵਗੈਰਾ?
ਖਾਂਦੇ ਆ ਵਾਧੂ ਜੀ।
ਆ ਨਹੁੰ ਪੀਲੇ ਕਰੀ ਫਿਰਦੇ ਜਵਾਕ ਦੇ ਯਾਰ। ਪੁੱਤ ਕੀ ਕੀ ਖਾਣਾ ਹੁੰਦਾ?
ਬਰਗਰ ਜੀ, ਪੀਜ਼ੇ, ਸਮੋਸੇ, ਮੋਮੋਸ ਜੀ।
ਸਾਰਾ ਕੁਝ ਖਾ ਲੈਂਦਾ। ਤੇ ਰੋਟੀ ਕਦੋਂ ਖਾਣਾ ਪੁੱਤ?
ਖਾਂਦਾ ਨਹੀਂ?
ਨਹੀਂ, ਥੋੜ੍ਹੀ ਥੋੜ੍ਹੀ ਖਾਂਦੇ ਜੀ।
ਰੋਟੀ ਥੋੜ੍ਹੀ ਥੋੜ੍ਹੀ ਖਾਂਦੇ ਆ?
ਹਾਂਜੀ।
ਬਰਗਰ, ਪੀਜ਼ੇ, ਸਮੋਸੇ, ਮੋਮੋਜ਼ ਉਹ ਡੱਕ ਕੇ ਖਾਂਦੇ ਹਰ ਰੋਜ਼?
ਹਾਂਜੀ। ਹਾਂਜੀ।
ਬਾਈ ਕਿਉਂ ਲਿਆ ਕੇ ਦਿੰਦੇ ਹੋ?
ਜਿੱਦ ਕਰਦੇ ਜਵਾਕ ਜੀ ਮੁੜ ਕੇ ਗੁੱਸੇ ਹੋ ਕੇ।
ਤੇ ਜਦ ਜਦੋਂ ਜਿੱਦ ਕਰਦੇ ਕੰਨ ਤੇ ਮਾਰਿਆ ਕਰੋ ਯਾਰ, ਇਹ ਚੀਜ਼ਾਂ ਦੇਣ ਵਾਲੀਆਂ ਬੱਚਿਆਂ ਨੂੰ। ਤੁਸੀਂ ਮੁੜ ਕੇ ਸਾਡੇ ਕੋਲ ਇੱਥੇ ਡਾਕਟਰ ਕੋਲ ਜਾਓਗੇ, ਡਾਕਟਰ ਦੇ ਤਾਂ ਤੁਸੀਂ ਗਾਹਕ ਹੋ, ਉਹਦੇ ਵਾਸਤੇ ਪੇਸ਼ੈਂਟ ਨਹੀਂ, ਮਰੀਜ਼ ਨਹੀਂ ਤੁਸੀਂ, ਠੀਕ ਹੈ?
ਇਹ ਤਾਂ ਹੈ, ਇਹ ਤਾਂ ਠੀਕ ਹੈ ਜੀ ਗੱਲ।
ਕੀ ਕਰਦੇ ਹੋ ਤੁਸੀਂ?
ਉਹ ਕਰਨਾ ਕੀ ਹੁਣ, ਰੱਖਾਂਗੇ ਪਰਹੇਜ਼, ਕੋਈ ਨਹੀਂ ਜੀ ਕਰਾਂ ਦੇ।
ਤੁਸੀਂ ਕੰਮ ਕੀ ਕਰਦੇ ਹੋ?
ਅਸੀਂ ਤਾਂ ਮਜ਼ਦੂਰੀ ਕਰਦੇ ਹਾਂ ਜੀ।
ਹਾਂ, ਤੇ ਮਜ਼ਦੂਰੀ ਕਰਕੇ ਬੱਚਿਆਂ ਨੂੰ ਪੀਜ਼ੇ ਬਰਗਰ ਖਵਾਈ ਜਾਂਦੇ ਹੋ ਯਾਰ, ਮਹਿੰਗੇ ਮੁੱਲ ਦੇ ਰੋਟੀ ਖਵਾ ਲਿਆ ਕਰੋ, ਦਾਲ ਰੋਟੀ ਚੰਗੀ ਨਹੀਂ ਹੁੰਦੀ ਗੀ?
ਉਹ ਰੋਟੀ ਖਾਂਦੇ ਨਹੀਂ ਜੀ, ਰੀਸ ਕਰਦੇ ਦੂਜੇ ਜਵਾਕਾਂ ਦੀ।
ਮੈਂ ਲਿਖ ਦੇਣਾ ਮੈਡੀਸਨ, ਕੋਈ ਐਡਾ ਨਹੀਂ ਹੈਗਾ, ਪੰਜ ਸੱਤ ਦਿਨਾਂ ਦਾ ਬੁਖਾਰ ਆ, ਤੁਸੀਂ ਉਦੋਂ ਦੇ ਭੇਜ ਦਿੰਦੇ ਕਿਸੇ ਨੂੰ। ਠੀਕ ਆ, ਨਾਰਮਲ ਆ, ਕੋਈ ਗੱਲ ਨਹੀਂ, ਮੈਂ ਲਿਖ ਦਿੰਦਾ ਮੈਡੀਸਨ।
ਠੀਕ ਹੈ ਜੀ।
ਨੰਨੀ ਉਰੇ ਆ ਪੁੱਤ, ਮੈਡਮ ਤੋਂ ਨਾ ਮੈਡੀਸਨ ਲਿਖਾ ਦਿਓ, ਬੁਖਾਰ ਥੋੜ੍ਹਾ ਜਿਹਾ ਹੀ ਮਾੜਾ ਮੋਟਾ ਹਲਕਾ ਜਿਹਾ ਤੇ ਸਹੀ ਹੈ ਸਾਰਾ ਕੁਝ, ਮਾੜਾ ਜਿਹਾ ਛਾਤੀ ਬੋਲਦੀ ਹੈ ਇਹਦੀ, ਠੀਕ ਹੈ?
ਹਾਂਜੀ। ਠੀਕ।
ਉਹ ਖਾਂਸੀ ਵਾਸਤੇ, ਜ਼ੁਕਾਮ ਵਾਸਤੇ ਨਾ ਵਧੀਆ ਮੈਡੀਸਨ ਲਿਖਾ ਦੇ ਮੈਡਮ ਤੋਂ।
ਠੀਕ ਹੈ ਜੀ।
ਠੀਕ ਹੈ ਜੀ।
ਬਸ ਠੀਕ ਹੈ, ਕੋਈ ਬਣਾ ਦਿਓ ਪਰਚੀ ਬਣਾ ਦਿਓ।
ਆ ਜਾਓ।
ਕਰੋ ਡਾਕਟਰ ਸਾਹਿਬ ਹੱਲ ਕੋਈ ਸਾਡਾ ਜੀ।
ਤੁਹਾਨੂੰ ਭੇਜਿਆ ਕਿਹਨੇ ਮੇਰੇ ਕੋਲੇ?
ਭੇਜਣਾ ਕਿਹਨੇ, ਐਂ ਜੀ ਪੁੱਛ ਦੱਸ ਕੇ ਆਏ ਜੀ, ਕਹਿੰਦੇ ਕਿ ਡਾਕਟਰ ਸਾਹਿਬ ਤੁਹਾਡਾ ਕੋਈ ਹੱਲ ਕਰ ਦੇਣਗੇ। ਸਾਡੇ ਲਈ ਤਾਂ ਤੁਸੀਂ ਰੱਬ ਬਣ ਜਾਓਗੇ, ਸਾਡਾ ਹੱਲ ਕਰ ਦੋ ਤਾਂ ਜੀ।
ਪਹਿਲਾਂ ਗਏ ਹੋ ਕਿਸੇ ਕੋਲ?
ਪਹਿਲਾਂ ਗਏ ਆ ਵੀਰ ਜੀ, ਤਿੰਨਾਂ ਚਾਰਾਂ ਥਾਈਂ ਗਏ ਆ।
ਫਿਰ
ਸਾਰਿਆਂ ਨੇ ਜਵਾਬ ਦਿੱਤਾ ਜੀ। ਤੁਹਾਡੇ ਮੂਹਰੇ ਕੀ ਲੁਕੋਆ ਜੀ।
ਮੈਂ ਵੀ ਜਵਾਬ ਹੀ ਦੇਵਾਂਗਾ।
ਨਾ ਐਂ ਨਾ ਕਰੋ ਜੀ, ਬੇਨਤੀ ਹੈ ਜੀ ਸਾਡਾ।
ਨਹੀਂ ਨਹੀਂ, ਮੈਂ ਮੇਰੀ ਗੱਲ ਸੁਣੋ ਤੁਸੀਂ। ਪਹਿਲੀ ਗੱਲ ਤਾਂ ਮੈਂ ਉਹਨਾਂ ਲੋਕਾਂ ਨੂੰ ਤੁਹਾਡੇ ਨਾਲੋਂ ਵੱਡੇ ਦੋਸ਼ੀ ਗਿਣਦਾ ਹਾਂ ਜਿਹੜੇ ਆ ਤੁਹਾਡੀਆਂ ਰਿਪੋਰਟਾਂ ਮਿੰਟੋ ਮਿੰਟ ਸਕੈਨ ਕਰਕੇ ਦੱਸ ਦਿੰਦੇ ਤੁਹਾਡੇ ਪੇਟ ਦੇ ਵਿੱਚ ਪਲ ਰਿਹਾ ਜਵਾਕ ਮੁੰਡਾ ਕਿ ਕੁੜੀ ਹੈ, ਠੀਕ ਹੈ? ਅਜੇ ਇੱਕ ਬੇਟੀ ਹੈ ਤੁਹਾਡੇ, ਤੇ ਫਿਰ ਕੀ ਹੋ ਗਿਆ, ਆਫਤ ਆ ਗਈ?
ਹਾਂਜੀ।
ਤੁਸੀਂ ਕਿੰਨੇ ਭੈਣ ਭਰਾ ਹੋ?
ਪੰਜ ਭੈਣਾਂ ਦੋ ਭਰਾ ਹੈ।
ਪੰਜ ਭੈਣਾਂ ਦੋ ਭਰਾ।
ਹਾਂਜੀ।
ਤੇ ਬਾਪੂ ਨੂੰ ਕਦੇ ਪੁੱਛਿਆ ਵੀ ਤੁਹਾਡਾ ਜੋ ਤੁਸੀਂ ਵਾਰੀ-ਵਾਰੀ ਪੰਜ ਹੋਈਆਂ ਤੇ ਉਦੋਂ ਕਿਤੇ ਚੈੱਕ ਕਰਾਉਣ ਗਿਆ ਸੀ ਉਹ?
ਉਦੋਂ ਤਾਂ ਇਹ ਚੀਜ਼ਾਂ ਹੈ ਨਹੀਂ ਸੀ, ਅੱਜ ਕੱਲ੍ਹ ਤੈਨੂੰ ਪਤਾ ਤੈਨੂੰ।
ਨਹੀਂ, ਬਹੁਤ ਚਿਰ ਦੀਆਂ ਇਹ ਚੀਜ਼ਾਂ, ਐ ਨਹੀਂ ਹੈਗਾ। ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਵਿਕਰਮ ਹੈ ਜੀ।
ਵਿਕਰਮ। ਵਿਕਰਮ ਜੀ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਹੋ ਗਈ ਜੀ ਪੈਂਤੀ ਸਾਲ ਹੋ ਗਏ।
ਪੈਂਤੀ ਸਾਲ ਉਮਰ ਹੋ ਗਈ ਤੁਹਾਡੀ। ਤੁਹਾਡੀ ਜਿੰਨੀ ਉਮਰ ਹੋ ਗਈ ਨਾ, ਉਹਨਾਂ ਤੁਸੀਂ ਮੰਨ ਲਓ ਕਿ ਜਿਹੜਾ ਚੁਰਾਸੀ ਵਾਲਾ ਦੌਰ ਸੀ ਨਾ ਪੰਜਾਬ ਦੇ ਵਿੱਚ, ਚੁਰਾਸੀ ਵਾਲੇ ਦੌਰ ਦੇ ਵਿੱਚ ਤੁਸੀਂ ਵੀ ਜਾਣਦੇ ਹੋਵੋਗੇ, ਸੁਣਦੇ ਹੋਵੋਗੇ ਵੀ ਲਗਭਗ ਜੇ ਮਾਝੇ ਦੀ ਗੱਲ ਕਰ ਲਈਏ ਤਾਂ ਪੰਜਾਬ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਕੋਈ ਨੌਜਵਾਨ ਮੁੰਡਾ ਸੀ ਨਾ, ਉਹ ਕਾਲੇ ਦੌਰ ਦੇ ਵਿੱਚ ਲਗਭਗ ਰਹਿਣ ਹੀ ਨਹੀਂ ਦਿੱਤਾ। ਉਦੋਂ ਅਸੀਂ ਨੌਜਵਾਨੀ ਜਿਹੜੇ ਮੁੰਡੇ ਸੀ ਖਤਮ ਕਰ ਲਏ। ਜਿਹੜਾ ਨੱਬੇ ਵਾਲਾ ਦਹਾਕਾ ਸ਼ੁਰੂ ਹੋਇਆ ਨਾ, ਤੇ ਨੱਬੇ ਤੋਂ ਲੈ ਕੇ ਤੇ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਪੰਦਰਾਂ ਤੱਕ ਜਿਹੜਾ ਕੰਮ ਤੁਸੀਂ ਅੱਜ ਕਰਨ ਆਏ ਹੋ, ਇਹ ਭੈਣ ਜੀ ਲੋਕਾਂ ਨੇ ਇੰਨਾ ਕੁ ਕੀਤਾ ਨਾ, ਭਰੂਣ ਹੱਤਿਆ ਕਰਾ ਲਿਆ ਟੈਸਟ ਚੱਲ ਅਬੋਰਸ਼ਨ, ਕਰਾ ਲਿਆ ਟੈਸਟ ਚੱਲ ਅਬੋਰਸ਼ਨ, ਇੰਨੀਆਂ ਕੁ ਕੁੜੀਆਂ ਮਾਰਤੀਆਂ ਲੱਖਾਂ ਦੀ ਗਿਣਤੀ ਦੇ ਵਿੱਚ ਕੁੱਖਾਂ ਦੇ ਵਿੱਚ ਸਾਡੇ ਲੋਕਾਂ ਨੇ, ਵੀ ਅੱਜ ਜੇ ਮੁੰਡੇ ਦਾ ਵਿਆਹ ਕਰਨਾ ਹੋਵੇ ਨਾ, ਤਾਂ ਇਹ ਕਹਿਣਾ ਪੈਂਦਾ, ਜਿਹੜੇ ਪਿਛਲੇ ਸਾਲ ਸੀ ਨਾ, ਉਦੋਂ ਕਿਹਾ ਜਾਂਦਾ ਸੀ ਵੀ ਹਾਂ ਵੀ ਮੁੰਡੇ ਨੂੰ ਇੰਨੀ ਜ਼ਮੀਨ ਆਉਂਦੀ ਹੈ, ਮੁੰਡੇ ਦੀ ਨੌਕਰੀ ਲੱਗੀ ਹੈ, ਮੁੰਡਾ ਇੰਨੇ ਪੈਸੇ ਕਮਾਉਂਦਾ, ਠੇਕੇਦਾਰ ਹੈ, ਫਲਾਨਾ ਇਹ ਉਹ ਜੋ ਵੀ ਕਰਦਾ, ਚਾਹੇ ਦੁਕਾਨਦਾਰੀ ਕਰਦਾ। ਮੁੰਡੇ ਦੀ ਕਮਾਈ ਦੇ ਹਿਸਾਬ ਨਾਲ ਲੋਕ ਦਾਜ ਮੰਗਦੇ ਸੀ। ਹੈ ਮਾੜਾ ਦਾਜ ਮੈਂ ਕਹਿੰਦਾ, ਮੰਗਦੇ ਸੀ ਨਾ। ਕੁੜੀਆਂ ਵਾਲੇ ਉੱਤੋਂ ਦੀ ਉਹ ਡਿੱਗਦੇ ਸੀ, ਮੈਂ ਪੰਜ ਲੱਖ ਲਾਉਣਾ, ਮੈਂ ਸੱਤ ਲੱਖ ਲਾਉਣਾ, ਮੈਂ ਦਸ ਲੱਖ ਲਾਉਣਾ, ਜਿਹੋ ਜਿਹਾ ਸਮਾਂ ਸੀ। ਤੇ ਅੱਜ ਪਿਛਲੇ ਉਹਨਾਂ ਵੀਹ ਪੱਚੀ ਸਾਲਾਂ 'ਚ ਇੰਨੀ ਪ੍ਰੋਬਲਮ ਕ੍ਰੀਏਟ ਕਰਤੀ, ਇੰਨਾ ਕੁੜੀਆਂ ਦਾ ਜਿਹੜਾ ਉਹ ਕਾਲ ਪੈ ਗਿਆ। ਅੱਜ ਮੁੰਡੇ ਵਾਲੇ ਕਹਿੰਦੇ ਕਿ ਕੁੜੀ ਚੰਗੀ ਹੋਵੇ, ਖਾਨਦਾਨੀ ਹੋਵੇ, ਕੁੜੀ ਮਿਲ ਜੇ, ਜਿੰਨਾ ਖਰਚਾ ਹੋ ਗਿਆ ਅਸੀਂ ਕਰ ਦਿਆਂਗੇ ਵਿਆਹ। ਤੇ ਇਹ ਨੌਬਤ ਕਿਉਂ ਆਈ? ਜਿਹੜਾ ਕੰਮ ਤੁਸੀਂ ਅੱਜ ਫੇਰ ਕਰਨ ਨੂੰ ਬੈਠੋ। ਇੱਕ ਬੇਟੀ ਹੋ ਗਈ ਬਾਰਾਂ ਤੇਰਾਂ ਸਾਲ ਦੀ, ਕਿੰਨੀ ਕੁ ਵੱਡੀ ਗੱਲ ਹੈ, ਕੀ ਪਹਾੜ ਡਿੱਗ ਪਿਆ ਤੁਹਾਡੇ ਤੇ?
ਡਾਕਟਰ ਸਾਹਿਬ ਬੇਨਤੀ ਹੈ ਜੀ, ਤੁਸੀਂ ਪੈਸੇ ਦੀ ਪਰਵਾਹ ਨਾ ਕਰੋ, ਤੁਸੀਂ ਸਾਡਾ ਹੱਲ ਕਰਾ ਦਿਓ ਜੀ।
ਤੁਸੀਂ ਇੱਦਾਂ ਕਰੋ, ਮੈਂ ਤੁਹਾਡਾ ਹੱਲ ਕਰ ਦੂੰਗਾ, ਠੀਕ ਹੈ? ਤੁਹਾਡੀ ਬੇਟੀ ਕਿੱਥੇ ਜਿਹੜੀ ਪਹਿਲਾਂ ਬਾਰਾਂ ਤੇਰਾਂ ਸਾਲ ਦੀ ਕਹਿੰਦੇ ਤੁਸੀਂ?
ਉਹ ਘਰੇ ਹੀ ਹੈ ਜੀ।
ਕਿੰਨੀ ਦੂਰ ਹੈ ਘਰ ਤੁਹਾਡਾ ਇੱਥੋਂ? ਤੁਸੀਂ ਆਏ ਕਾਹਤੇ ਹੋ?
ਮੋਟਰਸਾਈਕਲ 'ਤੇ ਆਏ ਜੀ।
ਮੋਟਰਸਾਈਕਲ ਤੇ ਹੈ।
ਕਿੰਨੇ ਮਿੰਟਾਂ ਦਾ ਰਸਤਾ ਘਰ ਤੁਹਾਡਾ?
ਪੰਦਰਾਂ ਕੁ ਮਿੰਟਾਂ ਦਾ ਜੀ।
ਪੰਦਰਾਂ ਵੀਹ ਮਿੰਟਾਂ 'ਚ ਵਾਪਸ ਆ ਜਾਓਗੇ?
ਹਾਂ ਹਾਂਜੀ ਹਾਂਜੀ।
ਮੇਰਾ ਖਾਣਾ ਖਾਣ ਦਾ ਟਾਈਮ ਹੈ, ਮੈਂ ਰੋਟੀ ਖਾ ਲਾਂ, ਤੁਸੀਂ ਜਾਓ ਬੇਟੀ ਨੂੰ ਨਾਲ ਲੈ ਕੇ ਆਓ ਮੇਰੇ ਕੋਲ।
ਠੀਕ ਹੈ ਜੀ। ਠੀਕ ਹੈ। ਮੈਂ ਲੈ ਆਉਂਦਾ ਜੀ, ਪਰ ਹੱਲ ਕਰ ਦਿਓ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ।
ਮੈਂ ਤੁਹਾਨੂੰ ਕਹਿ ਤਾ ਹੱਲ ਤੁਹਾਡਾ ਕਰ ਦੂੰਗਾ, ਮੈਂ ਕਹਿ ਤਾ, ਤੁਸੀਂ ਬੇਟੀ ਨੂੰ ਲੈ ਕੇ ਆਓ ਮੇਰੇ ਕੋਲ, ਠੀਕ ਹੈ?
ਮੈਂ ਲੈ ਆਉਂਦਾ ਜੀ। ਮੈਂ ਲਿਆਵਾਂ ਫਿਰ?
ਤੁਸੀਂ ਦੋਨੇ ਜਾਓ, ਲੈ ਕੇ ਆਓ, ਮੈਂ ਉਹਨੇ ਖਾਣਾ ਖਾ ਲਾਂ, ਲੈ ਜਾਓ ਨਾਲ, ਕੋਈ ਗੱਲ ਨਹੀਂ ਇਹਨਾਂ ਨੂੰ,
ਹਾਂ, ਦੋਨੇ ਚੱਲਦੇ।
ਠੀਕ ਹੈ।
ਬੈਠ ਕੇ ਕਾਹਨੂੰ ਬੋਰ ਹੋਣਗੇ ਇਹ। ਰਿਪੋਰਟ ਲੈ ਜਾਓ ਆਪਦੀ ਨਾਲ, ਮੈਂ ਰੱਖਦਾ ਕੋਲੇ। ਆਉਣਾ ਤੁਸੀਂ ਵਾਪਸ?
ਮੈਂ ਮੈਂ ਆ ਗਿਆ ਜੀ।
ਹਾਂਜੀ, ਆ ਜਾਂਦੇ।
ਜੇ ਤੁਹਾਡਾ ਇਰਾਦਾ ਨਹੀਂ ਆਉਣ ਦਾ ਤਾਂ ਲੈ ਜਾਓ।
ਨਹੀਂ ਜੀ ਨਹੀਂ ਜੀ, ਮੈਂ ਆ ਗਿਆ
ਨਹੀਂ ਜੀ, ਆ ਜਾਂਦੇ।
ਹਾਂ ਠੀਕ ਹੈ, ਇੱਥੇ ਪਈ ਰਿਪੋਰਟ ਤੁਹਾਡੀ, ਜਾਓ ਲੈ ਕੇ ਆਓ ਬੇਟੀ ਨੂੰ ਨਾਲ।
ਜੀ ਬਸ ਫਿਰ।
ਨੰਨੀ ਬੇਟਾ, ਮੇਰਾ ਟਿਫਨ ਰੱਖ ਦਿਓ ਉਧਰ ਟੇਬਲ ਤੇ, ਮੈਂ ਰੋਟੀ ਖਾ ਲਾਂ, ਉਹ ਆਉਂਦੇ ਮੁੜ ਕੇ ਫਿਰ।
ਹਾਂਜੀ। ਰੱਖ ਦਿੰਦੇ। ਠੀਕ ਹੈ।
ਕੱਲੀ ਕੱਲੀ ਚੀਜ਼ ਸਾਲੇ ਸਕੈਨ ਵਾਲੇ ਵੀ ਦੱਸ ਦਿੰਦੇ ਆ ਮਿੰਟੋ ਮਿੰਟੀ ਵੀ ਆਹ ਹੋ ਗਿਆ, ਆਹ ਹੋ ਗਿਆ। ਪਤਾ ਨਹੀਂ ਕਦੋਂ ਲੋਕਾਂ ਨੂੰ ਅਕਲ ਆਊਗੀ।
ਆ ਗਏ ਡਾਕਟਰ ਸਾਹਿਬ।
ਆ ਬੇਟੀ ਹੈ, ਆ ਇੱਧਰ ਕਰ ਲਓ ਕੁਰਸੀ, ਇੱਧਰ ਆ ਪੁੱਤ, ਕੁਰਸੀ ਇੱਥੇ ਮੇਰੇ ਕੋਲ ਕਰ, ਇੱਧਰ ਆ ਮੇਰਾ ਪੁੱਤ ਮੇਰੇ ਕੋਲ।
ਹਾਂਜੀ ਹਾਂਜੀ ਡਾਕਟਰ ਸਾਹਿਬ।
ਓ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕੀ ਨਾਮ ਹੈ ਤੁਹਾਡਾ?
ਪ੍ਰਵੀਨ ਸੰਧੂ।
ਪ੍ਰਵੀਨ ਸੰਧੂ, Very good.
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਏਟਥ ਜੀ।
Eighth class.
ਹਾਂਜੀ।
ਕਿੰਨੀ ਪਿਆਰੀ ਬੇਟੀ ਹੈ ਯਾਰ।
ਇਹ ਹੈ ਜੀ।
ਬੇਟਾ ਕੀ ਕਹਿ ਕੇ ਲਿਆ ਡਾਕਟਰ ਕੋਲ ਤੁਹਾਨੂੰ?
ਵੈਸੇ ਬਾਜ਼ਾਰ ਜਾ ਕੇ ਆਉਣਾ ਕਹਿੰਦੇ।
ਕਹਿੰਦੇ ਬਾਜ਼ਾਰ ਜਾ ਕੇ ਆਉਣਾ।
ਹਾਂਜੀ।
ਇਹ ਤਾਂ ਡਾਕਟਰ ਦੇ ਲਏ ਤੁਹਾਨੂੰ। ਟੀਕਾ ਲਾ ਦਿਆਂ? ਆਹ ਦੇਖੋ, ਇੰਨਾ ਵੱਡਾ ਟੀਕਾ ਹੁੰਦਾ ਮੇਰੇ ਕੋਲ, ਇੰਨਾ ਵੱਡਾ ਲਾ ਦਿਆਂ? ਪਤਲੀ ਹੋ ਜਾਏਗੀ। ਕੀ ਖਾਣੀ ਹੁੰਦੀ ਪੁੱਤ?
ਬਰਗਰ।
ਬਰਗਰ। ਕਿੰਨੀ ਖੁਸ਼ ਹੋਈ ਬਰਗਰ ਕਹਿ ਕੇ। ਹੋਰ ਕੀ ਖਾਣੀ ਹੁੰਦੀ ਹੈ?
ਪੀਜ਼ਾ।
ਹੋਏ ਹੋਏ, ਹੋਰ?
ਹੋਰ ਕੁਛ ਨਹੀਂ।
ਪੀਜ਼ਾ ਤੇ ਬਰਗਰ
ਹਾਂਜੀ।
ਗੋਲ ਗੱਪੇ ਵੀ ਬਹੁਤ ਖਾਂਦੀ ਹੈ ਜੀ ਇਹ।
ਤੇ ਰੋਟੀ ਹੈ, ਗੋਲ ਗੱਪੇ ਵੀ
ਗੋਲ ਗੱਪੇ ਵੀ ਬਹੁਤ ਖਾਂਦੀ ਹੈ। ਹੋਰ।
ਹਾਂਜੀ।
ਤਾਂ ਹੀ ਗੋਲ ਗੱਪੇ ਵਰਗੀਆਂ ਮਰ ਜਾਣੀਆਂ। ਰੋਟੀ
ਰੋਟੀ ਥੋੜ੍ਹੀ ਥੋੜ੍ਹੀ ਖਾਂਦੀ।
ਰੋਟੀ ਤਾਂ ਜੀ ਇੱਕ ਟਾਈਮ ਹੀ ਖਾਂਦੀ ਹੈ।
ਥੋੜੀ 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 ਥੋੜੀ, ਮਤਲਬ ਨਿੱਕੀ ਨਿੱਕੀ।
ਹਾਂਜੀ। ਇੱਕ ਜਾਂ ਅੱਧੀ ਰੋਟੀ।
ਪੁੱਤ ਕਿਉਂ ਖਾਂਦੇ ਹੋ ਬਰਗਰ ਪੀਜ਼ੇ?
ਸਵਾਦ ਲੱਗਦੇ ਆ ਜੀ।
ਤੇ ਪੁੱਤ ਸਵਾਦ ਹੁਣ ਫਿਰ ਮੰਮੀ ਪਾਪਾ ਡਾਕਟਰ ਕੋਲ ਤਾਂ ਹੀ ਲੈ ਕੇ ਆਏ ਆ, ਕਹਿੰਦੇ ਸੀ ਉਹਦੀ ਫੈਟ ਬਹੁਤ ਵਧੀ ਪਈ ਹੈ। ਮੈਂ ਕਿਹਾ ਮੇਰੇ ਕੋਲ ਲੈ ਕੇ ਆਓ। ਤੇ ਬੇਟਾ ਫੈਟ ਤੇਰੀ ਉਹ ਤਲੀਆਂ ਚੀਜ਼ਾਂ ਨਾਲ ਤੇ ਉਹਨਾਂ ਨਾਲ ਹੀ ਆ, ਫਾਸਟ ਫੂਡ ਨਾਲ। ਇਹਦੇ ਨਾਲ ਬਿਮਾਰੀਆਂ ਲੱਗਣੀਆਂ ਪੁੱਤਰ, ਮਿਹਦਾ ਖਰਾਬ ਹੋ ਜਾਊਗਾ।
ਹਾਂਜੀ।
ਤੇ ਫਿਰ ਡਾਕਟਰ ਦੇ ਦਾਖਲ ਹੋਣਾ ਪੈ ਗਿਆ। ਤੇ ਪਾਪਾ ਦੀ ਕਮਾਈ ਕਿੰਨੀ ਕੁ ਹੈ ਪੁੱਤ? ਅਸੀਂ ਬਹੁਤ ਪੈਸੇ ਲੈਣੇ ਫਿਰ। ਹੂੰ ਬੰਦ ਕਰੋਗੇ?
ਹਾਂਜੀ।
ਰੋਟੀ ਦਿਆ ਕਰੋ ਯਾਰ ਇਹਨੂੰ।
ਖਾਂਦੀ ਜਿੱਦ ਬਹੁਤ ਕਰਦੀ ਹੈ ਜੀ।
ਖਾਂਦੀ ਨਹੀਂ ਜੀ।
ਆ ਪਰ ਨਾਲੇ ਤੁਹਾਨੂੰ ਵੈਸੇ ਕੁੜੀਆਂ ਪਸੰਦ ਨਹੀਂ, ਤੁਸੀਂ ਚਾਹੁੰਦੇ ਵੀ ਕੰਮ ਨਿਬੜੇ ਪਰੇ ਹਨਾ, ਕੁਛ ਖਾ ਪੀ।
ਨਹੀਂ ਨਹੀਂ, ਸਾਡੀ ਤਾਂ ਜਾਨ ਤੋਂ ਪਿਆਰੀ ਹੈ ਇਹ ਤਾਂ।
ਅੱਛਾ, ਪੜ੍ਹਾਈ 'ਚ ਕਿਵੇਂ ਆ ਇਹ?
ਬਹੁਤ ਇੰਟੈਲੀਜੈਂਟ ਹੈ।
ਕਿੰਨੇ ਪਰਸੈਂਟ ਨੰਬਰ ਆਉਂਦੇ ਪੁੱਤ?
ਪਝੱਤਰ ਜੀ।
ਪਝੱਤਰ ਪਰਸੈਂਟ, ਵੈਰੀ ਗੁੱਡ।
ਹਾਂਜੀ।
ਇੰਗਲਿਸ਼ ਮੀਡੀਅਮ 'ਚੋਂ?
ਹਾਂਜੀ।
ਇੰਗਲਿਸ਼ ਮੀਡੀਅਮ 'ਚ ਕੁੜੀ ਪਝੱਤਰ ਅੱਸੀ ਪਰਸੈਂਟ ਨੰਬਰ ਲੈਂਦੀ ਹੈ। ਹੁਣ ਮੈਂ ਇਹਦੇ ਜਵਾਕ ਦੇ ਸਾਹਮਣੇ ਕੀ ਆਖਾਂ ਤੁਹਾਨੂੰ? ਹੁਣ ਤੁਹਾਡੇ ਚਿਹਰੇ ਤੇ ਸਮਾਈਲ ਹੈ ਨਾ, ਉਹ ਦੱਸ ਰਹੀ ਹੈ ਹਨਾ, ਹੁਣ ਹਾਸਾ ਆਉਂਦਾ ਨਾ।
ਹਾਂਜੀ।
ਤੇ ਜਿਹੜਾ ਮਸਲਾ ਤੁਸੀਂ ਮੇਰੇ ਕੋਲ ਲੈ ਕੇ ਆਏ ਸੀ, ਬੱਚੇ ਦੇ ਸਾਹਮਣੇ ਗੱਲ ਕਰਾਂ ਤੇ ਕੀ ਬੀਤੂਗਾ ਇਹਦੇ ਦਿਲ ਤੇ?
ਹਮ, ਬੇਟੇ ਦੇ ਸਾਹਮਣੇ ਤਾਂ ਵੀਰ ਜੀ ਕੀ ਗੱਲ ਕਰਨੀ ਆ, ਆਪਾਂ ਤਾਂ ਕੁਛ ਵੀ ਬੱਚੇ ਤੇ।
ਨਹੀਂ ਕੁਛ ਨਹੀਂ ਪੁੱਤ, ਘਬਰਾਈ ਨਾ, ਮੈਂ ਇਹੀ ਗੱਲ ਕਰਦਾ। ਇਹਨਾਂ ਨੇ ਕਿਹਾ ਕਿ ਇਹਦੀ ਫੈਟ ਬਹੁਤ ਜ਼ਿਆਦਾ, ਠੀਕ ਹੈ?
ਹਾਂਜੀ।
ਤੇ ਬੇਟਾ ਇਹ ਫੈਟ ਦਾ ਨੁਕਸਾਨ ਕਰ ਦਿੰਦੀ ਹੈ ਪੁੱਤ। ਇਹ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਤੁਸੀਂ ਪੀਜ਼ਾ ਬਰਗਰ ਕਹਿਤਾ, ਗੋਲ ਗੱਪੇ ਕਹਤੇ, ਟਿੱਕੀਆਂ ਕਹਤੀਆਂ, ਮੋਮੋਜ਼ ਕਹਤੇ ਹਨਾ, ਇਹ ਸਾਰੀਆਂ ਚੀਜ਼ਾਂ ਬੇਟਾ ਤੁਹਾਡੇ ਸਰੀਰ ਦੇ ਵਿੱਚ ਨਾ ਡੇ ਬਾਈ ਡੇ, ਠੀਕ ਹੈ, ਦਿਨ ਬ ਦਿਨ ਇਹਨਾਂ ਨੇ ਨੁਕਸਾਨ ਕਰਨਾ ਪੁੱਤ ਤੇਰੇ ਸਰੀਰ ਦਾ, ਸਿਹਤ ਦਾ।
ਹਾਂਜੀ।
ਤੇ ਜਦੋਂ ਤੱਕ ਤੂੰ ਅਠਾਰਾਂ ਉੱਨੀ ਸਾਲ ਦੀ ਹੋਣਾ ਨਾ, ਵੀਹ ਸਾਲ ਦੀ ਹੋਣਾ, ਉਦੋਂ ਤੱਕ ਤੂੰ ਬਿਮਾਰੀਆਂ ਦੇ ਵਿੱਚ ਪੁੱਤ ਐ ਬਿਲਕੁਲ ਉਲਝ ਜਾਣਾ, ਸਾਰੀਆਂ ਬਹੁਤ ਬੁਰੀਆਂ ਭਿਆਨਕ ਬਿਮਾਰੀਆਂ 'ਚ।
ਹਾਂਜੀ।
ਤੇ ਫਿਰ ਸਾਰੀ ਉਮਰ ਤੇਰੀ ਦਵਾਈ ਚੱਲੂਗੀ, ਕੁਝ ਵੀ ਹੋ ਸਕਦਾ ਬੇਟਾ, ਠੀਕ ਹੈ?
ਹਾਂਜੀ।
ਸਮਝ ਗਈ, ਖਾਣਾ ਨਹੀਂ ਕੁਛ ਵੀ ਇਦਾਂ ਦਾ, ਚੰਗਾ।
ਇਹ ਇੱਦਾਂ ਦਾ ਕੁਝ ਨਹੀਂ ਬੇਟਾ, ਕਦੇ ਕਿਸੇ ਦਾ ਹਾਂ ਕਿਸੇ ਦਾ ਬਰਥਡੇ ਆ ਗਿਆ, ਜਨਮ ਦਿਨ ਆ ਗਿਆ, ਉਸ
ਸਾਡੇ ਕਹਿਣੇ ਤੇ ਤਾਂ ਰੁਕਦੀ ਨਹੀਂ, ਡਾਕਟਰ ਦੇ ਕਹਿਣੇ ਤੇ ਤਾਂ ਰੁਕ ਜਾ।
ਹਾਂਜੀ।
ਮੌਕੇ ਤੁਸੀਂ ਕੁਝ ਖਾ ਪੀ ਲਓ, ਕੋਈ ਗੱਲ ਨਹੀਂ। ਡੇਲੀ ਵਾਲਾ ਕੰਮ ਬੰਦ ਕਰੋ, ਠੀਕ ਹੈ?
ਠੀਕ ਹੈ ਜੀ।
ਬੇਟਾ ਇਤਿਹਾਸ ਪੜ੍ਹਦੇ ਹੁੰਦੇ ਹੋ, ਸਿੱਖ ਇਤਿਹਾਸ?
ਹਾਂਜੀ।
ਠੀਕ ਹੈ। ਦਸ ਗੁਰੂ ਸਾਹਿਬਾਨ ਦੇ ਨਾਂ ਯਾਦ ਹੈ ਪੁੱਤ?
ਹਾਂਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਂ ਯਾਦ ਹੈ?
ਹਾਂਜੀ।
ਪਾਠ ਕਰਦੇ ਹੋ?
ਹਾਂਜੀ।
Very good. ਪਾਪਾ ਦਾ ਨਾਂ ਕੀ ਹੈ?
ਬਿਕਰਮ ਸਿੰਘ ਜੀ।
ਬਿਕਰਮ ਸਿੰਘ। ਤੇ ਦਾਦਾ ਜੀ ਦਾ ਨਾਂ?
ਗਿੰਦਰ ਸਿੰਘ ਜੀ।
ਗਿੰਦਰ ਸਿੰਘ।
ਹਾਂਜੀ।
ਤੇ ਦਾਦਾ ਜੀ ਦੇ ਪਿਤਾ ਜੀ ਦਾ ਨਾਂ, ਪੜਦਾਦਾ ਜੀ ਦਾ ਨਾਂ ਯਾਦ ਹੈ?
ਕਿਰਪਾਲ ਸਿੰਘ ਜੀ।
ਕਿਰਪਾਲ ਸਿੰਘ।
ਹਾਂਜੀ।
ਵੈਰੀ ਗੁੱਡ, ਮੈਮਰੀ ਬਹੁਤ ਹੈ ਬੇਟੀ ਦੀ ਯਾਰ। ਵੈਰੀ ਗੁੱਡ ਪੁੱਤ। ਅੱਜ ਤੈਨੂੰ ਮੇਰੇ ਕੋਲੋਂ ਨਾ ਇੱਥੋਂ ਮੁੰਡਾ ਤੈਨੂੰ ਚਾਕਲੇਟ ਦੇਊਗਾ, ਠੀਕ ਹੈ? ਠੀਕ ਹੈ, ਪਰ ਪੀਜ਼ਾ ਬਰਗਰ ਬੰਦ ਕਰੇਗਾ, ਠੀਕ ਹੈ? ਤੂੰ ਬਹੁਤ ਇੰਟੈਲੀਜੈਂਟ ਹੈ ਪੁੱਤ, ਤੂੰ ਕੁਝ ਬਣੇਗਾ, ਠੀਕ ਹੈ?
ਹਾਂਜੀ।
ਆਈ ਪੀ ਐਸ ਕਰ ਲਈ, ਪੀ ਸੀ ਐਸ ਕਰ ਲਈ, ਐਮ ਬੀ ਬੀ ਐਸ ਕਰ ਲਈ, ਡਾਕਟਰ ਬਣ ਜੇ ਮੇਰੇ ਵਾਂਗੂ, ਬੀ ਪੀ ਚੈੱਕ ਕਰਿਆ ਕਰੀ ਲੋਕਾਂ ਦਾ, ਠੀਕ ਹੈ?
ਹਾਂਜੀ। ਹਾਂਜੀ।
ਪਰ ਸਾਰੀਆਂ ਚੀਜ਼ਾਂ ਛੱਡ ਦੇ। ਜਦੋਂ ਤੂੰ ਆਪ ਛੱਡੇਗਾ ਨਾ ਪੁੱਤ, ਕੱਲ੍ਹ ਨੂੰ ਡਾਕਟਰ ਬਣੇਗਾ ਤਾਂ ਫੇਰ ਮੇਰਾ ਪੁੱਤ ਤੂੰ ਕਿਸੇ ਨੂੰ ਆਖੇਗਾ ਵੀ ਤੁਸੀਂ ਆਹ ਚੀਜ਼ਾਂ ਨਹੀਂ ਖਾਣੀਆਂ, ਠੀਕ?
ਠੀਕ ਹੈ ਜੀ।
Very good. ਨੰਨੀ ਬੇਟਾ ਕੁੜੀਆਂ ਨੂੰ ਬਿਠਾ, ਫਰਿੱਜ ਚੋਂ ਚਾਕਲੇਟ ਦੇ ਉਹਨੂੰ, ਠੀਕ ਹੈ? ਇੱਕ ਛੋਟਾ ਦੇਣਾ, ਵੱਡਾ ਨਹੀਂ, ਮੁੜ ਕੇ ਇਹ ਚਾਕਲੇਟ ਦੇ ਲੱਗ ਜੂ ਪੀਜ਼ਾ ਬਰਗਰ ਛੱਡ ਕੇ। ਜਾ ਪੁੱਤ ਬੈਠ ਵੀਰੇ ਕੋਲ, ਠੀਕ ਹੈ? ਸ਼ਾਬਾਸ਼।
ਗੁੱਡ। ਹੁਣ ਤੁਸੀਂ ਦੱਸੋ, ਆਹ ਬੇਟੀ ਇੰਨੀ ਸਿਆਣੀ ਹੈ, ਬਾਰਾਂ ਤੇਰਾਂ ਸਾਲ ਦੀ, ਪੜ੍ਹਨ 'ਚ ਇੰਟੈਲੀਜੈਂਟ ਹੈ, ਇੰਗਲਿਸ਼ ਮੀਡੀਅਮ ਦੇ ਵਿੱਚ ਆਪਣੇ ਪੇਂਡੂ ਪਰਿਵਾਰਾਂ 'ਚੋਂ ਬੱਚੇ ਨੇ ਪਝੱਤਰ ਅੱਸੀ ਪਰਸੈਂਟ ਨੰਬਰ ਲੈਣੇ ਛੋਟੀ ਗੱਲ ਨਹੀਂ ਹੁੰਦੀ।
ਹਾਂਜੀ, ਬਿਲਕੁਲ ਜੀ।
ਉਹਨੂੰ ਗੁਰੂ ਸਾਹਿਬਾਨ ਦਾ ਪੁੱਛਿਆ, ਸਾਹਿਬਜ਼ਾਦਿਆਂ ਦਾ ਪੁੱਛਿਆ, ਪਾਠ ਦਾ ਪੁੱਛਿਆ, ਕਹਿੰਦੀ ਪਾਠ ਕਰਦੀ ਹਾਂ, ਸਾਰੇ ਨਾਂ ਜਾਣਦੀ ਹੈ। ਹੁਣ ਇੰਨੀ ਸਿਆਣੀ ਬੇਟੀ ਹੈ ਜੀ, ਇੰਟੈਲੀਜੈਂਟ ਆ ਸਾਰੇ ਕੰਮਾਂ 'ਚ। ਤੁਸੀਂ ਕਿਉਂ ਚਾਹੁੰਦੇ ਹੋ ਕਿ ਆਹ ਜੇ ਬੇਟਾ ਹੁੰਦਾ ਤਾਂ ਰੱਖ ਲੈਂਦੇ ਪੇਟ ਦੇ ਵਿੱਚ, ਜੇ ਬੇਟੀ ਆ ਤਾਂ ਅਸੀਂ ਇਹਨੂੰ ਜਿਹੜਾ।
ਵੀਰ ਜੀ, ਜੇ ਕੁੜੀਆਂ ਜੰਮ ਤਾਂ ਲੱਗੇ ਤੇ ਗਾਂਹ ਅੱਗੇ ਖਾਨਦਾਨ ਦਾ ਨਾਂ ਨਹੀਂ ਰਹਿਣਾ, ਰੌਲਾ ਇਹ ਆ।
ਅੱਛਾ, ਮੁੰਡਿਆਂ ਨਾਲ ਰਹਿੰਦਾ ਖਾਨਦਾਨ ਦਾ ਨਾਂ ਤੁਹਾਡਾ?
ਪਰ ਚਿਰਾਗ ਤਾਂ ਰਹਿ ਜਾਂਦਾ ਨਾ ਜੀ, ਗੱਲ ਤਾਂ ਸਹੀ ਆ ਕਿ ਨਾਮ ਤਾਂ ਰਹਿ ਜੂਗਾ ਪਿਓ ਦਾ ਕੋਈ।
ਅੱਛਾ, ਤੁਹਾਡੇ ਪਿਓ ਦਾ ਨਾਂ ਕੀ ਹੈ?
ਮੇਰੇ ਪਿਓ ਦਾ ਨਾਂ ਜੀ ਗਿੰਦਰ ਸਿੰਘ ਜੀ।
ਹੈਂ? ਦਾਦਾ ਜੀ ਦਾ ਨਾਂ?
ਕਿਰਪਾ ਕਿਰਪਾਲ ਸਿੰਘ ਜੀ।
ਦਾਦਾ ਜੀ ਨਾਂ ਕਿਰਪਾਲ ਸਿੰਘ।
ਹਾਂਜੀ।
ਤੇ ਤੁਹਾਡੇ ਦਾਦਾ ਜੀ ਦੇ ਪਿਤਾ ਜੀ ਦਾ ਨਾਂ, ਜਿਹੜੇ ਤੁਹਾਡੇ ਪੜਦਾਦਾ ਜੀ ਆ?
ਇੰਨਾ ਕੌਣ ਯਾਦ ਰੱਖਦਾ ਜੀ, ਪਤਾ ਹੀ ਨਹੀਂ ਜੀ। ਹੁਣ ਤੁਸੀਂ ਤਾਂ ਗਾਂਹ ਲੈ ਗਏ ਜੀ।
ਬਸ ਚਲਾ ਲਿਆ ਖਾਨਦਾਨ। ਇਹਨੂੰ ਕਹਿੰਦੇ ਮੁੰਡੇ ਖਾਨਦਾਨ ਚਲਾਉਂਦੇ ਆ।
ਤੇ ਨਾ ਕਿੱਥੇ ਯਾਦ ਰਹਿੰਦਾ ਜੀ ਇੰਨਾ ਕੁਛ।
ਕੰਮਾਂ ਧੰਦਿਆਂ
ਨਹੀਂ, ਜਦੋਂ ਯਾਦ ਨਹੀਂ ਰਹਿੰਦਾ। ਦੇਖੋ, ਤੁਸੀਂ ਬੇਟੀ ਤੁਸੀਂ ਪੈਦਾ ਕੀਤੀ ਹੈ, ਜੇ ਬਾਰਾਂ ਤੇਰਾਂ ਸਾਲ ਦੀ ਹੋਈ, ਤੁਹਾਡੀ ਉਮਰ ਦੱਸਿਆ ਪੈਂਤੀ ਸਾਲ ਹੋ ਗਈ।
ਹਾਂਜੀ।
ਉਹਨੂੰ ਆਪਦੇ ਪੜਦਾਦਾ ਜੀ ਦਾ ਨਾਂ ਆਟੋਮੈਟਿਕਲੀ ਯਾਦ ਹੈ, ਉਹਨੇ ਕਿੱਥੋਂ ਪਤਾ ਕੀਤਾ? ਤੇ ਤੈਨੂੰ ਨਹੀਂ ਯਾਦ ਵੀ ਤੇਰੇ ਦਾਦਾ ਜੀ ਦੇ ਪਿਓ ਦਾ ਨਾਂ ਕੀ ਹੈ, ਨਹੀਂ ਪਤਾ ਤੈਨੂੰ। ਤੂੰ ਤੀਜੀ ਪੀੜ੍ਹੀ ਤੇ ਜਾ ਕੇ ਰੁਕ ਗਿਆ, ਉਹ ਚੌਥੀ ਪੀੜ੍ਹੀ ਤੱਕ ਪਹੁੰਚ ਗਈ, ਹਲੇ ਗਾਂਹ ਮੈਂ ਪੁੱਛਿਆ ਨਹੀਂਗਾ। ਇਹਨੂੰ ਕਹਿੰਦੇ ਉਹ ਮੁੰਡੇ ਖਾਨਦਾਨ ਚਲਾਉਂਦੇ ਆ। ਮੈਂ ਨਹੀਂ ਕਹਿੰਦਾ ਮੁੰਡੇ ਨਾ ਜੰਮੋ, ਕੁੜੀਆਂ ਦੇ ਗਲ ਘੁੱਟ ਘੁੱਟ ਕੇ ਅਸੀਂ ਇੱਥੋਂ ਤੱਕ ਲਿਆਂਦਾ ਕਿ ਕਾਲ ਪਾਤਾ ਕੁੜੀਆਂ ਦਾ। ਫਿਰ ਤੁਹਾਨੂੰ ਯਾਰ ਮਾੜੀ ਮੋਟੀ ਵੀ ਆਹ ਰਿਪੋਰਟਾਂ ਕਰਨ ਵਾਲਿਆਂ ਨੂੰ, ਉਦੋਂ ਬਾਅਦ ਆਹ ਰਿਪੋਰਟਾਂ ਵੇਖ ਕੇ ਤੁਹਾਡੀਆਂ ਸਫਾਈਆਂ ਕਰਨ ਵਾਲਿਆਂ ਨੂੰ, ਅਬੋਰਸ਼ਨ ਕਰਨ ਵਾਲਿਆਂ ਨੂੰ ਮਾੜੀ ਮੋਟੀ ਵੀ ਸ਼ਰਮ ਹੈ ਨਹੀਂ? ਤੁਹਾਨੂੰ ਪਤਾ ਨਹੀਂ ਵੀ ਇਹ ਕਿੰਨਾ ਵੱਡਾ ਗੁਨਾਹ ਹੈ?
ਇੱਕ ਵੀਰ ਜੀ ਇਹ ਹੈ ਨਾ, ਸ਼ਰਮ ਆਉਂਦੀ, ਮਟਿਆਰ ਹੋਈ ਪਈ ਆ ਤੇ ਗਾਂਹ ਅਸੀਂ ਤਾਂ ਇੱਕ ਬੱਚਾ ਹੀ ਕਰਨਾ ਸੀ, ਉਹ ਵੀ ਪਰਮਾਤਮਾ ਚੱਲ ਪੁੱਤ ਦੇ ਦੇਵੇ, ਬਾਹਲੀ ਵਧੀਆ ਗੱਲ ਆ, ਤੇ ਆਹ ਤਾਂ ਧੱਕੇ ਵਾਲੀ ਗੱਲ ਆ ਸਾਡੇ ਨਾਲ।
ਅੱਛਾ, ਇਸ ਕਰਕੇ ਦੁਖੀ ਹੋ ਤੁਸੀਂ ਵੀ ਜੇ ਤੁਹਾਨੂੰ ਸਕੈਨ ਦੱਸ ਦਿੰਦਾ ਹਨਾ ਵੀ ਮੁੰਡਾ ਤੇ ਫਿਰ ਠੀਕ ਸੀਗਾ ਹੈ, ਤੇ ਜੇ ਹੁਣ
ਫੇਰ ਤਾਂ ਚੱਲ ਲੈਣਾ ਹੀ ਸੀਗਾ ਅਸੀਂ ਮੁੰਡੇ ਦੀ ਚਾਹਤ ਆ, ਚੱਲ ਚੱਲ ਮੁੰਡਾ ਆ ਜਾਂਦਾ ਤਾਂ ਬਾਹਲੀ ਵਧੀਆ ਗੱਲ ਸੀ।
ਅਤੇ ਜੇ ਹੁਣ ਇਹ ਤੁਹਾਡੇ ਪੇਟ 'ਚ ਪਲ ਰਹੀ ਕੁੜੀ ਆ ਤਾਂ ਮਾਰ ਦਈਏ।
ਡਾਕਟਰ ਸਾਹਿਬ, ਤੁਸੀਂ ਹੋਰ ਹੀ ਕਹਾਣੀਆਂ ਪਾ ਕੇ ਬਹਿ ਗਏ। ਤੁਸੀਂ ਹੁਣੇ ਤਾਂ ਕਹੀ ਕੁੜੀ ਨੂੰ ਤੁਸੀਂ ਲਿਆਓ ਇੱਥੇ ਲਿਆਓ ਤੇ ਮੈਂ ਹੁਣੇ ਕੰਮ ਕਰ ਦੂੰ, ਐਂ ਨਾ ਕਰੋ ਜੀ ਤੁਸੀਂ ਹੁਣ।
ਤੇ ਹੋਰ ਅਸੀਂ ਤਾਂ ਤਾਂ ਹੀ ਵੀਰੇ ਆਪਦਾ ਹੱਲ ਮਾਰਿਆ ਨੇ, ਅਸੀਂ ਤਾਂ ਦੂਰਾ ਗਏ।
ਨਹੀਂ, ਹੱਲ ਤਾਂ ਮੈਂ ਕਰਕੇ ਤੋਰੂੰਗਾ, ਮੈਂ ਹੱਲ ਕਰਦਾ ਤੁਹਾਡਾ। ਮੇਰੀ ਗੱਲ ਸੁਣੋ ਇੱਕ ਧਿਆਨ ਨਾਲ। ਤੁਸੀਂ ਕੰਮ ਕੀ ਕਰਦੇ ਹੋ?
ਠੇਕੇਦਾਰੀ ਕਰਦੇ ਜੀ।
ਠੇਕੇਦਾਰੀ ਕਰਦੇ ਹੋ। ਤੁਹਾਨੂੰ ਕਿਉਂ ਡਰ ਲੱਗਦਾ ਵੀ ਦੂਜੀ ਬੇਟੀ ਨਾ ਆ ਜੇ?
ਹੁਣ ਤੁਸੀਂ ਐਂ ਵੇਖੋ ਵੀਰ ਜੀ, ਆ ਵਿਆਹੁਣ ਵਾਲੀ ਆ ਤੇ ਦੂਜੀ ਨੂੰ ਜੰਮ ਲਿਆ, ਮਗਰੇ ਉਹ ਵਿਆਹੁਣ ਵਾਲੀ ਹੋ ਜੂਗੀ, ਅਸੀਂ ਤਾਂ ਵਿਆਹੁਣ ਦੇ ਚੱਕਰ 'ਚ ਹੀ ਰਹਿ ਜਾਂਗੇ।
ਹੂੰ ਹੂੰ
ਤੇ ਮੁੰਡੇ ਦਾ ਮੂੰਹ ਕਿਤੋਂ ਦੇਖਾਂਗੇ ਜੀ ਅਸੀਂ?
ਤੇ ਮੁੰਡੇ ਦਾ ਮੂੰਹ ਅਸੀਂ ਕਦੋਂ ਦੇਖਿਆ?
ਗੱਲ ਤਾਂ ਇਹ
ਜੇ ਧੀ ਵਿਆਹ ਕੇ ਜਿਹੜਾ ਜਵਾਈ ਹੁੰਦਾ ਜੇ ਉਹਨੂੰ ਪੁੱਤ ਮੰਨ ਲਈਏ ਤਾਂ ਫਿਰ?
ਕਿੱਥੋਂ ਬਣਦੇ ਆ ਜੀ, ਜਿਹੜਾ ਆਪਦਾ ਜੰਮਿਆ ਜੀ।
ਐਂ ਕੌਣ ਬਣਦਾ ਬਗਾਨਾ?
ਚਲੋ ਫਿਰ ਤੁਹਾਡਾ ਹੱਲ ਕਰਾਂ।
ਕਰ ਦਿਓ ਹੱਲ।
ਤੇਰਾਂ ਸਾਲ ਦੀ ਹੋ ਗਈ, ਕਿੰਨੇ ਸਾਲਾਂ ਦੀ ਵਿਆਹੁਣ ਦਾ ਇਰਾਦਾ ਤੁਹਾਡਾ?
ਹਾਂਜੀ।
ਬਸ ਅਠਾਰਾਂ ਵੀਹ ਸਾਲਾਂ ਦੀ ਵਿਆਹ ਦਾਂਗੇ ਜੀ।
ਜੋ ਵੀ ਚੱਜ ਦਾ ਅੱਜ ਕੱਲ੍ਹ ਸਮਾਂ ਦੇਖ ਲਓ ਚੱਜ।
ਅਠਾਰਾਂ ਵੀਹ ਸਾਲਾਂ ਦੀ, ਮਤਲਬ ਪੰਜ ਛੇ ਸਾਲਾਂ ਨੂੰ ਵਿਆਹੁਣ ਨੂੰ ਫਿਰਦੇ ਹੋ ਤੁਸੀਂ।
ਹਾਂਜੀ।
ਤੇ ਜੇ ਤੁਹਾਡਾ ਮੈਂ ਅਗਲੇ ਅਠਾਰਾਂ ਵੀਹ ਸਾਲਾਂ ਦਾ ਹੱਲ ਕਰ ਦਿਆਂ, ਤੁਹਾਨੂੰ ਵਿਆਹ ਕਰਨਾ ਹੀ ਨਾ ਪਵੇ ਫਿਰ?
ਤੇ ਇਹ ਤਾਂ ਬਿਹਤਰ ਗੱਲ ਆ ਫਿਰ ਤਾਂ।
ਕਿਵੇਂ ਜੀ?
ਬਿਹਤਰ ਗੱਲ ਹੈ।
ਹਾਂਜੀ।
ਇੱਦਾਂ ਕਰੋ, ਸਾਡੇ ਕੋਲ ਨਾ ਬਹੁਤ ਸਾਰੀਆਂ ਚੀਜ਼ਾਂ, ਆਹ ਇੱਕ ਇੰਜੈਕਸ਼ਨ ਹੈ।
ਅੱਛਾ ਜੀ।
ਜਿਹੜੀ ਆਹ ਬੇਟੀ ਹੈ ਤੁਹਾਡੀ ਹੁਣ ਬਾਰਾਂ ਤੇਰਾਂ ਸਾਲ ਦੀ, ਇਹ ਮੈਂ ਸਿਰਫ ਇੰਨੀ ਕੁ ਮੈਡੀਸਨ ਲਾਉਣੀ ਹੈ, ਤਿੰਨ ਕੁ ਐਮ ਐਲ ਮੈਡੀਸਨ ਲਾਉਂਗਾ ਮੈਂ, ਠੀਕ ਹੈ?
ਹਾਂਜੀ।
ਮੇਰੀ ਗੱਲ ਧਿਆਨ ਨਾਲ ਸੁਣਿਓ।
ਹਾਂਜੀ।
ਤੁਹਾਨੂੰ ਤੁਸੀਂ ਕਹਿੰਦੇ ਨਾ ਪੰਜ ਛੇ ਸਾਲਾਂ ਨੂੰ ਵਿਆਹ ਦਾ ਫਿਕਰ ਹੈ ਸਾਨੂੰ, ਤੁਹਾਨੂੰ ਅਗਲੇ ਵੀਹ ਸਾਲ ਜੇ ਵਿਆਹ ਦਾ ਫਿਕਰ ਰਹਿ ਜੇ ਤਾਂ ਮੇਰੇ ਮੂੰਹ ਤੇ ਥੁੱਕ ਦਿਓ।
ਹਾਂਜੀ। ਕਿਵੇਂ ਵੀਰ ਜੀ?
ਆਹ ਢਾਈ ਜਾਂ ਤਿੰਨ ਐਮ ਐਲ ਲਾਉਂਗਾ ਮੈਂ ਇਹਦੇ
ਹਾਂਜੀ।
ਨਾਲ ਦੀ ਨਾਲ ਇਹਨੂੰ ਕੁਝ ਨਹੀਂ ਹੋਣਾਗਾ।
ਅੱਛਾ।
ਮਹੀਨੇ, ਡੇਢ ਮਹੀਨੇ, ਦੋ ਮਹੀਨਿਆਂ 'ਚ ਆਪਣੇ ਆਪ ਹੀ ਇਹ ਦੁਨੀਆ ਤੋਂ ਅਲਵਿਦਾ ਹੋ ਜਾਊਗੀ।
ਹਾਂਜੀ।
ਡਾਕਟਰ ਸਾਹਿਬ, ਕੀ ਕਰੀ ਜਾਂਦੇ ਹੋ ਤੁਸੀਂ ਗੱਲ?
ਚੱਲ ਵੇ ਬਾਈ, ਤੁਸੀਂ ਕਮਾਲ ਆ, ਹੈ ਕਸਾਈ ਆ ਤੁਸੀਂ, ਇਹੋ ਜਿਹੀਆਂ ਗੱਲਾਂ ਕਰਦੇ। ਸਾਡੀ ਤਾਂ ਉਹ ਜਾਨ ਆ, ਮਸਾਂ ਪਾਲੀ ਐਡੀ ਕੀਤੀ ਆ।
ਤੇ ਜਿਹੜੀ ਪੇਟ 'ਚ ਪਲਦੀ ਮੇਰੇ ਕੋਲੇ ਮਰਵਾਉਣ ਵਾਸਤੇ ਆ ਗਏ ਹੋ, ਉਦੋਂ ਮੈਂ ਉਦੋਂ ਮੈਂ ਭਗਵਾਨ ਆ ਤੁਹਾਡੇ ਵਾਸਤੇ? ਜੇ ਤੁਹਾਡੀ ਜਿਹੜੀ ਹੁਣ ਬਾਰਾਂ ਤੇਰਾਂ ਸਾਲ ਦੀ ਹੋ ਗਈ ਉਹਨੂੰ ਮੈਂ ਮਾਰ ਦਿਆਂ ਤਾਂ ਮੈਂ ਕਸਾਈ ਆ, ਮੈਂ ਡਾਕਟਰ ਨਹੀਂਗਾ। ਜਿਹੜੀ ਤੁਹਾਡੇ ਪੇਟ 'ਚ ਪਲਦੀ ਉਹਨੂੰ ਮੈਂ ਵੱਢ ਟੁੱਕ ਕੇ ਬਾਹਰ ਸੁੱਟ ਦਿਆਂ, ਉਦੋਂ ਮੈਂ ਭਗਵਾਨ ਆ ਤੁਹਾਡੇ ਵਾਸਤੇ? ਉਦੋਂ ਤੁਸੀਂ ਦੇਵਤੇ ਹੋ?
ਉਹਨੇ ਕਿਹੜਾ ਜਨਮ ਲਿਆ ਜੀ ਹਜੇ ਜੀ?
ਉਹਨੇ ਕਿਹੜਾ ਸੀ ਉਹਨੂੰ ਦੇਖਿਆ ਨਹੀਂ, ਭਾਲਿਆ ਨਹੀਂ, ਕੀ ਆ ਕੀ ਨਹੀਂ ਅਸੀਂ।
ਜਦੋਂ ਚੌਵੀ ਘੰਟੇ ਦਾ ਭਰੂਣ ਹੋ ਜਾਂਦਾ ਨਾ, ਉਹਦੇ 'ਚ ਜਾਨ ਹੁੰਦੀ ਹੈ, ਠੀਕ ਹੈ? ਇਹ ਤੁਹਾਨੂੰ ਜੇ ਕੁਝ ਬਣਿਆ ਤਾਂ ਫੇਰ ਹੀ ਦੱਸਿਆ ਨਾ ਤੁਹਾਨੂੰ, ਆ ਸਕੈਨ ਵਾਲੇ ਕਿਸੇ ਕੰਜਰ ਨੇ ਫੇਰ ਹੀ ਦੱਸਿਆ ਨਾ ਤੁਹਾਨੂੰ, ਫੇਰ ਹੀ ਦੱਸਿਆ ਨਾ। ਮੈਂ ਉਸ ਹਰਾਮਜ਼ਾਦੇ ਬਾਰੇ ਸੋਚ ਰਿਹਾ ਜਿਹਨੇ ਤੁਹਾਨੂੰ ਮੇਰੇ ਕੋਲ ਦੱਸ ਕੇ ਭੇਜਤਾ ਕਿ ਪਤਾ ਨਹੀਂ ਜਾਂਦਿਆਂ ਸਾਰ ਡਾਕਟਰ ਬਰਾੜ ਤੁਹਾਡਾ ਅਬੋਰਸ਼ਨ ਕਰਕੇ ਤੋਰ ਦੂਗਾ। ਜੇ ਮੈਂ ਤੁਹਾਡੀ ਬਾਰਾਂ ਤੇਰਾਂ ਸਾਲ ਦੀ ਧੀ ਨੂੰ ਇਹ ਗੱਲ ਕਹਿਤੀ ਐ ਸੀਟ ਤੇ ਬੈਠ ਕੇ, ਮੈਂ ਤਾਂ ਤੁਹਾਨੂੰ ਸਾਈਡ ਤੇ ਲਿਆ ਸੀ, ਮੈਨੂੰ ਪਤਾ ਸੀ ਮੈਂ ਤੁਹਾਡੇ ਵਰਗਾ ਨਾ ਬਹੁਤ ਕੁੱਤੇ ਖਾਣੀ ਕਰਕੇ ਤੋਰਦਾ ਹੁੰਦਾ ਇੱਥੋਂ। ਅੱਜ ਤੱਕ ਮੈਂ ਆਪਦੇ ਬੱਚੇ ਨਹੀਂ ਪਾਲਣੇ, ਕਿਸੇ ਦੇ ਜਵਾਕਾਂ ਦੇ, ਕਿਸੇ ਦੇ ਧੀਆਂ ਦੇ ਭਰੂਣ ਵੱਢ ਵੱਢ ਕੇ ਬਾਹਰ ਸਿੱਟੂਗਾ ਮੈਂ ਕੁੱਖਾਂ ਦੇ ਵਿੱਚੋਂ, ਮੇਰੇ ਬੱਚੇ ਬਹੁਤ ਸੁੱਖ ਪਾਉਣਗੇ। ਤੁਹਾਡੀ ਸ਼ਰਮ ਲੈ ਗਈ ਲੋਕਾਂ ਦੀ? ਕਿਹੜੀ ਠੇਕੇਦਾਰੀ ਕਰਦਾ ਤੂੰ ਯਾਰ, ਕੀ ਸਿੱਖਦਾ ਦੁਨੀਆਦਾਰੀ ਤੋਂ?
ਤੁਸੀਂ ਤਾਂ ਜੀ ਹੋਰ ਹੀ ਉਲਝ।
ਕਰੋ ਮੇਰੀ ਗੱਲ, ਕਰੋ ਮੇਰੇ ਨਾਲ ਫਿਰ। ਤੁਹਾਡਾ ਮੈਂ ਤੁਸੀਂ ਵਿਆਹ ਤੋਂ ਡਰਦੇ ਹੋ ਨਾ, ਤੁਸੀਂ ਧੀ ਜੰਮਣ ਤੋਂ ਡਰਦੇ ਹੋ ਨਾ, ਤੁਸੀਂ ਖਾਨਦਾਨ ਪਾਲਣਾ, ਖਾਨਦਾਨ ਚਲਾਉਣਾ ਨਾ, ਖਾਨਦਾਨ ਦਾ ਨਾਮ ਮੁੰਡਾ ਰੱਖੂਗਾ ਤੁਹਾਡਾ। ਜੇ ਤੁਹਾਡੀ ਕਿਸਮਤ 'ਚ ਹੋਇਆ ਨਾ, ਜੇ ਤੁਸੀਂ ਪੰਜ ਜੰਮੀਆਂ ਨਾ ਮਾਂ ਪਿਓ ਤੋਂ ਬਾਅਦ ਦੋ ਪੁੱਤ ਹੋਏ ਆ ਨਾ, ਤੁਸੀਂ ਕਿੰਨੇ ਭੈਣ ਭਰਾ ਹੋਏ?
ਹਾਂਜੀ।
ਅਸੀਂ ਚਾਰ ਜੀ।
ਕਿੰਨੇ ਭਰਾ ਹੋ, ਕਿੰਨੀਆਂ ਭੈਣਾਂ?
ਦੋ ਭੈਣਾਂ, ਦੋ ਭਰਾ।
ਆਦੇ ਤੁਹਾਡੇ ਮਾਂ ਪਿਓ ਨੂੰ ਦੂਜੀ ਭੈਣ ਨਾ ਮਾਰੀ, ਇੱਕ ਹੀ ਕਿਉਂ ਨਾ ਰੱਖੀ ਉਹਨਾਂ ਨੇ? ਤੁਸੀਂ ਕਿਹੜੇ ਮਾਡਰਨ ਜ਼ਮਾਨੇ 'ਚ ਪੈ ਗਏ ਯਾਰ? ਤੁਸੀਂ ਨਾਲ ਦੀ ਨਾਲ ਕਹਿੰਦੇ ਹੋ ਕਰਾ ਕੇ ਭਰੂਣ ਚੈੱਕ, ਤੁਸੀਂ ਮੈਂ ਕਹਿੰਦਾ ਗੋਲੀ ਮਾਰ ਦੇਣੀ ਚਾਹੀਦੀ ਜਿਹੜੇ ਲੋਕ ਆਹ ਆਹ ਰਿਪੋਰਟਾਂ ਕਰਦੇ ਤੁਹਾਡੀਆਂ, ਜਿਹੜੇ ਅਬੋਰਸ਼ਨ ਕਰ ਕਰ ਤੋਰਦੇ, ਉਹਨਾਂ ਲੋਕਾਂ ਨੂੰ ਫਾਹੇ ਲਾ ਦੇਣਾ ਚਾਹੀਦਾ ਚੌਂਕ 'ਚ। ਪੜ੍ਹੇ ਲਿਖੇ ਹੋ? ਗਏ ਹੋ ਸਕੂਲ ਕਦੇ?
ਪੜ੍ਹੇ ਆ ਜੀ।
ਜੇ ਮੈਂ ਚਾਹਾਂ ਨਾ ਇੱਕ ਪੁਲਿਸ ਕਾਲ ਕਰਾਂ, ਇੱਕ ਪੁਲਿਸ ਕਾਲ ਨਾਲ ਤਾਂ ਮੈਂ ਇਹਨੂੰ ਕੰਜਰ ਨੂੰ ਚੱਕ, ਨਾਲੇ ਤਾਂ ਕੋਈ ਹੱਲ ਨਹੀਂ ਭੈਣੇ ਮੇਰੇ ਕੋਲੇ।
ਵੀਰ ਜੀ ਤੁਸੀਂ ਸਾਡਾ ਹੱਲ ਕਰ ਦਿਓ।
ਸ਼ਰਮ ਮੰਨੋ ਮਾੜੀ ਮੋਟੀ ਤੁਸੀਂ। ਜੇ ਤੁਹਾਨੂੰ ਬਾਰਾਂ ਤੇਰਾਂ ਸਾਲ ਦੀ ਧੀ ਆਖਿਆ ਵੀ ਲੈ ਮੈਂ ਇੱਕ ਇੰਜੈਕਸ਼ਨ ਲਾਉਣਾ ਦੋ ਤਿੰਨ ਮਹੀਨੇ ਚ, ਨਾਲੇ ਹਾਲਾਂਕਿ ਮੈਂ ਕਸਾਈ ਆ, ਮੈਨੂੰ ਕੀ ਅਧਿਕਾਰ ਹੈ ਜਿਹਨੂੰ ਜ਼ਿੰਦਗੀ ਦਿੱਤੀ ਮੈਂ ਉਹਨੂੰ ਮਾਰਦਾ? ਮੈਂ ਤੁਹਾਡਾ ਸਿਰਫ ਇੱਕ ਇਮਤਿਹਾਨ ਲੈ ਰਿਹਾ ਸੀ ਕਿ ਤੁਸੀਂ ਕੀ ਕਹਿੰਦੇ ਹੋ। ਐਵੇਂ ਕੋਈ ਜ਼ਹਿਰ ਦਾ ਭਰ ਕੇ ਨਹੀਂ ਰੱਖੀ ਬੈਠਾ। ਮੈਂ ਸਿਰਫ ਇੱਕ ਗੱਲ ਉਹ ਕਹਿ ਰਿਹਾ ਕਿ ਤੁਹਾਨੂੰ ਮਾੜੀ ਜੀ ਅਕਲ ਆਵੇ ਤੁਹਾਡੀ ਟਿਕਾਣੇ, ਤੁਹਾਨੂੰ ਪਤਾ ਲੱਗੇ ਇਸ ਚੀਜ਼ ਦਾ। ਤੇ ਮਿੰਟ 'ਚ ਤੁਸੀਂ ਕਹਤਾ ਕਿ ਨਾ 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 ਉਹ ਤਾਂ ਸਾਡੀਆਂ ਆਂਦਰਾਂ, ਜਿਹੜੀ ਪੇਟ 'ਚ ਪਲਦੀ ਉਹ ਤੁਹਾਡੀਆਂ ਆਂਦਰਾਂ ਨਹੀਂ।
ਹੁਣ ਕੀ ਕਹੀਏ ਆਪਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੱਲ ਦੀ।
ਮੇਰੀਆਂ ਗੱਲਾਂ ਵਿਕਰਮ ਜੀ ਤੁਹਾਨੂੰ ਬਹੁਤ ਬੁਰੀਆਂ ਲੱਗੀਆਂ ਹੋਣਗੀਆਂ, ਪਰ ਕਦੇ ਸੋਚ ਕੇ ਦੇਖੋ ਵੀ ਕੁਦਰਤ ਨਾਲ ਛੇੜਛਾੜ ਜਿਹੜੀ ਆ ਨਾ, ਉਹ ਇੰਨੀ ਕੁ ਮਾੜੀ ਹੈ।
ਡਾਕਟਰ ਸਾਹਿਬ ਦੀ ਗੱਲ ਤਾਂ ਸਹੀ ਹੈ, ਮੇਰਾ ਤਾਂ ਮਨ ਇੱਥੇ ਐਂ ਕਰਦਾ ਵੀ ਉੱਠ ਕੇ ਘਰੇ ਚਲੀ ਜਾਵਾਂ।
ਹੈ ਤਾਂ ਸਹੀ ਗੱਲ ਹੁਣ।
ਸਹੀ ਗੱਲ ਉਹ ਵੀ ਤਾਂ।
ਕੁਦਰਤ ਨੇ, ਕਿਸਮਤ ਨੇ ਸਭ ਲਿਖਿਆ ਹੁੰਦਾ। ਜੇ ਤੁਸੀਂ ਸਮਝਦੇ ਨਾ ਕਿ ਤੁਹਾਨੂੰ ਰੋਟੀ ਦੇਣੀ ਔਖੀ ਹੈ, ਧੀ ਜੰਮਪੀ ਤੁਹਾਨੂੰ ਵਿਆਹੁਣੀ ਔਖੀ ਹੈ, ਜਿਹੜੇ ਪੱਥਰਾਂ ਦੇ ਵਿੱਚ ਜੀਵ ਜੰਤੂ ਬੈਠੇ ਆ ਨਾ, ਜਿਹੜੇ ਪਾਣੀ ਦੇ ਵਿੱਚ ਬੈਠੇ ਆ, ਜਿਹੜੇ ਪਤਾ ਨਹੀਂ ਕਿੱਥੇ ਕਿੱਥੇ ਬੈਠੇ ਆ, ਜਿੱਥੇ ਆਪਾਂ ਕਹਿੰਦੇ ਕਿ ਹਵਾ ਵੀ ਨਹੀਂ ਲੱਗ ਸਕਦੀ, ਉੱਥੇ ਬੈਠਿਆਂ ਨੂੰ ਦਾਣਾ ਪਾਣੀ ਮਿਲਦਾ। ਉੱਥੇ ਬੈਠਿਆਂ ਦਾ ਸਾਰਾ ਭਵਿੱਖ ਸੋਚਿਆ ਹੁੰਦਾ ਪ੍ਰਮਾਤਮਾ ਨੇ, ਕੁਦਰਤ ਨੇ, ਜਿਹਨੇ ਦੁਨੀਆ ਸ੍ਰਿਸ਼ਟੀ ਸਾਜੀ ਹੈ।
ਨਹੀਂ ਨਹੀਂ ਡਾਕਟਰ ਸਾਹਿਬ, ਸਾਡੇ ਤੋਂ ਗਲਤੀ ਹੋ ਚੱਲੀ ਸੀ ਜੀ, ਤੁਸੀਂ ਅੱਖਾਂ ਖੋਲ੍ਹ।
ਤੁਸੀਂ ਪ੍ਰਮਾਤਮਾ ਤੇ ਛੱਡ ਕੇ ਤਾਂ ਦੇਖੋ, ਕਦੇ ਅਰਦਾਸ ਬੇਨਤੀ ਕਰੋ, ਕਦੇ ਗੁਰਦੁਆਰਾ ਸਾਹਿਬ, ਮੰਦਰ, ਮਸਜਿਦ ਜਿੱਥੇ ਜਾਂਦੇ ਹੋ ਜਾ ਕੇ ਕਦੇ ਝੋਲੀ ਕਰਕੇ ਮੰਗੋ ਤਾਂ ਸਹੀ, ਤੁਹਾਨੂੰ ਧੀ ਦੀ ਥਾਂ ਧੀ, ਪੁੱਤ ਦੀ ਥਾਂ ਪੁੱਤ, ਦੁੱਧ ਦੀ ਥਾਂ ਦੁੱਧ, ਸਾਰਾ ਕੁਝ ਦੇਊਗਾ ਪ੍ਰਮਾਤਮਾ।
ਨਹੀਂ ਡਾਕਟਰ ਸਾਹਿਬ, ਤੁਸੀਂ ਸਾਡੀਆਂ ਅੱਖਾਂ ਖੋਲ੍ਹਤੀਆਂ ਜੀ, ਇਹ ਗੱਲ ਤੁਹਾਡੀ ਸਹੀ ਹੈ ਜੀ।
ਸੌਰੀ, ਸਾਨੂੰ ਤਾਂ ਪਤਾ ਨਹੀਂ ਸੀ ਇਸ ਗੱਲ ਦਾ, ਦਿਮਾਗ ਤੇ ਕਦੇ ਆਹ ਗੱਲ ਸੋਚੀ ਨਹੀਂ ਸੀ ਅਸੀਂ ਤਾਂ।
ਨਹੀਂ ਸਹੀ ਗੱਲ, ਜੇ ਸਮਝਣ ਵਾਲਾ ਬੰਦਾ ਸਮਝਾਉਂਦਾ ਜੀ, ਤੁਸੀਂ ਹੁਣ ਸਮਝਾਇਆ ਜੀ।
ਮੇਰੇ ਵੱਲੋਂ, ਮੇਰੇ ਕੋਲੋਂ
ਸਾਨੂੰ ਸ਼ਾਇਦ ਇੰਨਾ ਕਿਸੇ ਨੇ ਸਮਝਾਇਆ ਹੁੰਦਾ, ਘਰੋਂ ਹੀ ਵੱਡੇ ਵਡੇਰਿਆਂ ਨੇ ਸਮਝਾਇਆ ਹੁੰਦਾ ਤੇ ਇੱਥੋਂ ਤਾਈਂ ਅਸੀਂ ਪਹੁੰਚਦੇ ਹੀ ਨਾ।
ਵੱਡ ਵਡੇਰਿਆਂ ਨੂੰ ਅੱਜ ਕੱਲ੍ਹ ਪੀੜ੍ਹੀ ਪੁੱਛਦੀ ਕਿੱਥੇ ਆ ਭੈਣੇ? ਤੁਹਾਨੂੰ ਬੁਰੀ ਬਹੁਤ ਲੱਗੀ ਉਹ ਗੱਲ ਮੈਂ ਜਿਹੜੇ ਤਰੀਕੇ ਨਾਲ ਤੁਹਾਨੂੰ ਆਖਿਆ, ਪਰ ਜੇ ਇੰਨੇ ਕੁ ਤਰੀਕੇ ਨਾਲ ਮੈਂ ਨਾ ਨਾ ਆਖਿਆ, ਮੇਰੇ ਕੋਲ ਜਿਹੜਾ ਵੀ ਜੋੜਾ ਇਸ ਮਾਮਲੇ 'ਚ ਆਉਂਦਾ ਨਾ, ਤੇ ਮੇਰਾ ਰਵੱਈਆ ਇਹੀ ਹੁੰਦਾ ਉਹਦੇ ਨਾਲ, ਠੀਕ ਹੈ। ਬਹੁਤ ਸਾਰੇ ਹੁੰਦੇ ਆ ਔਖੇ ਹੋ ਕੇ ਧੱਕੇ ਖਾ ਕੇ ਵੀ ਨਿਕਲਦੇ ਆ, ਤੁਹਾਨੂੰ ਧੱਕੇ ਮਾਰ ਕੇ ਕੱਢਣੇ ਪੈਂਦੇ ਕਿ ਅੱਜ ਤੋਂ ਬਾਅਦ ਮੇਰੇ ਕਲੀਨਿਕ ਵੱਲ ਝਾਕਿਓ ਨਾ। ਤੇ ਬਹੁਤ ਸਾਰੇ ਉਹ ਹੁੰਦੇ ਜਿਹੜੇ ਗੱਲ ਪੱਲੇ ਬੰਨ੍ਹ ਕੇ ਲੈ ਕੇ ਜਾਂਦੇ ਵੀ ਤੁਸੀਂ ਕੌਣ ਹੁੰਦੇ ਹੋ, ਤੁਸੀਂ ਕਿਸੇ ਨੂੰ ਨਾ ਤੁਸੀਂ ਕਿਸੇ ਨੂੰ ਜ਼ਿੰਦਗੀ ਦੇ ਸਕਦੇ ਹੋ, ਨਾ ਕਿਸੇ ਨੂੰ ਮੌਤ ਦੇ ਸਕਦੇ ਹੋ,
ਚਲੋ ਚਲੋ
ਨਹੀਂ ਨਹੀਂ ਨਹੀਂ
ਤੇ ਸਾਨੂੰ ਕੀ ਅਧਿਕਾਰ ਹੈ ਜਿਹੜੀ ਕੁਰਸੀ ਤੇ ਅਸੀਂ ਬੈਠੇ ਪੜ੍ਹਾਈਆਂ ਕਰਕੇ?
ਜੇ ਤੁਸੀਂ ਵੀਰ ਜੀ ਤੁਸੀਂ ਇੰਨਾ ਸਮਾਂ ਦਿੱਤਾ ਸਾਨੂੰ ਤੇ ਸ਼ਾਇਦ ਬੱਚਾ ਉਹੀ ਗੱਲ ਵੀ ਅਸੀਂ ਨੁਕਸਾਨ ਤੋਂ ਬ- ਬਚ ਗਿਆ। ਜੇ ਤੁਸੀਂ ਵੀ ਚੱਲ ਕੁਛ ਊਂ ਵੈਸੇ ਢੰਗ ਨਾਲ ਕੋਈ ਜਵਾਬ ਦੇ ਦਿੰਦੇ, ਅਸੀਂ ਹੋਰ ਪਾਸੇ ਜਾ ਵੜਨਾ ਸੀਗਾ।
ਜਿਹੜੇ ਤੁਸੀਂ ਪਹਿਲਾਂ ਚਾਰਾਂ ਪੰਜਾਂ ਕੋਲ ਗਏ ਉਹ ਢੰਗ ਨਾਲ ਜਵਾਬ ਦੇ ਕੇ ਮੋੜਿਆ ਹੋਊਗਾ, ਤਾਂ ਹੀ ਤਾਂ ਮੇਰੇ ਕੋਲ ਆ ਗਏ ਤੁਸੀਂ।
ਹਾਂਜੀ।
ਗਾਂਹ ਵੀ ਤੁਹਾਡਾ ਕੋਈ ਸਕਾ ਸੰਬੰਧੀ, ਕੋਈ ਸੱਜਣ ਮਿੱਤਰ, ਕੋਈ ਦੋਸਤ ਮਿੱਤਰ ਕੋਈ ਬੈਠਾ ਨਾ ਕੋਈ ਇਦਾਂ ਦਾ ਸੋਚਦਾ, ਤਾਂ ਸਾਨੂੰ ਕੋਈ ਅਧਿਕਾਰ ਨਹੀਂ ਕਿਸੇ ਦੀ ਜ਼ਿੰਦਗੀ ਲੈਣ ਦਾ, ਚਾਹੇ ਪੇਟ 'ਚ ਪਰ ਰਿਹਾ, ਚਾਹੇ ਪੇਟ 'ਚੋਂ ਬਾਹਰ ਆ ਗਿਆ। ਦੁਨੀਆਦਾਰੀ ਹਰੇਕ ਨੂੰ ਵੇਖਣ ਦਾ ਅਧਿਕਾਰ ਹੈ, ਚਾਹੇ ਇਨਸਾਨ ਹੋਵੇ, ਜੀਵ ਜੰਤੂ, ਪਸ਼ੂ ਪੰਛੀ, ਜੋ ਮਰਜ਼ੀ ਹੋਵੇ। ਸਾਨੂੰ ਕੋਈ ਅਧਿਕਾਰ ਨਹੀਂ ਕਿਸੇ ਦੀ ਜ਼ਿੰਦਗੀ ਲੈਣ ਦਾ, ਕਿਸੇ ਦੀ ਜਾਨ ਲੈਣ ਦਾ। ਤੇ ਨਾ ਮੈਂ ਇਹ ਕੰਮ ਕਰਦਾ, ਮੇਰਾ ਸਾਫ਼ ਸੁਥਰਾ ਕੰਮ ਹੈ। ਜੋ ਮੇਰੀ ਆਪਣੀ ਵਾਜਬ ਫੀਸ ਹੁੰਦੀ ਮੈਂ ਉਹ ਲੈਣਾ, ਜਿਹੜਾ ਕੰਮ ਮੈਨੂੰ ਲੱਗਦਾ ਕਿ ਮੈਂ ਇਹਦਾ ਇਲਾਜ ਕਰ ਸਕਦਾ, ਟਰੀਟਮੈਂਟ ਕਰ ਸਕਦਾ।
ਨਹੀਂ ਨਹੀਂ ਡਾਕਟਰ ਸਾਹਿਬ, ਹੁਣ ਜਨਮ ਵੀ ਇਹ ਲਊਗੀ ਬੇਟੀ, ਕੋਈ ਗੱਲ ਨਹੀਂ ਜੀ, ਅਤੇ ਉੱਦੇ ਮੈਂ ਤੁਹਾਡਾ ਮੂੰਹ ਮਿੱਠਾ ਕਰਾ ਕੇ ਜਾਊਂਗਾ, ਕੋਈ ਗੱਲ ਨਹੀਂ ਜੀ।
ਬਹੁਤ ਧੰਨਵਾਦ। ਕੋਈ ਫਰਕ ਨਹੀਂ ਵਿਕਰਮ ਸਿੰਘ, ਮੇਰੀ ਗੱਲ ਸੁਣ ਲਾ, ਇੱਕ ਹੋ ਜੇ, ਦੋ ਹੋ ਜੇ, ਤਿੰਨ ਹੋ ਜਾਣ, ਪੰਜ ਹੋ ਜਾਣ, ਕੋਈ ਫਰਕ ਨਹੀਂ ਪੈਣਾ।
ਬਹੁਤ ਨਹੀਂ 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 ਜੀ, ਮੈਂ ਸਮਝ ਗਿਆ ਬਾਕੀ ਫਿਰ ਵਾਹਿਗੁਰੂ ਦੇ ਸਹਾਰੇ ਜੀ।
ਕੁਦਰਤ ਨੇ, ਪ੍ਰਮਾਤਮਾ ਨੇ ਸਭ ਕੁਝ ਸੋਚ ਕੇ ਰੱਖਿਆ, ਹਰ ਇੱਕ ਨੂੰ ਦੇਣਾ। ਜਿੰਨੇ ਜਿੰਨੀਆਂ ਧੀਆਂ ਵੱਧ ਹੋਣਗੀਆਂ ਨੇ, ਦੇਖਿਓ ਤੁਸੀਂ, ਪੁੱਤ ਤਾਂ ਕਦੇ ਧੱਕਾ ਦੇ ਦਿੰਦਾ। ਤੁਸੀਂ ਗਾਣੇ ਨਹੀਂ ਸੁਣੇ, ਪੁੱਤ ਬਣਾਉਣ ਜ਼ਮੀਨਾਂ, ਧੀਆਂ ਦੁੱਖ ਬਣਾਉਂਦੀਆਂ ਨੇ।
ਧੀਆਂ ਨਹੀਂ ਦਿੰਦੀਆਂ। ਨਹੀਂ ਨਹੀਂ, ਇਹ ਤਾਂ ਹੈਗਾ ਜੀ।
ਫਿਰ ਕਦੇ ਨਾ ਸੋਚਿਆ ਕਰੋ ਯਾਰ।
ਨਹੀਂ ਵੀਰ ਜੀ, ਗਲਤੀ ਬਹੁਤ ਵੱਡੀ ਹੋ ਗਈ ਸਾਥੋਂ, ਅੱਗੇ ਬਹੁਤ ਜ਼ਿਆਦਾ ਧਿਆਨ ਰੱਖਾਂਗੇ ਅਸੀਂ।
ਨਹੀਂ ਜੀ, ਬਹੁਤ ਵੱਡੀ ਗਲਤੀ ਹੋ ਗਈ ਸੀ, ਬਹੁਤ ਜ਼ਿਆਦਾ ਵੱਡੀ ਗਲਤੀ ਹੋ ਗਈ ਸੀ। ਹੁਣ ਨਹੀਂ ਜੀ ਕਰਦੇ।
ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਧੰਨਵਾਦ ਜੀ ਤੁਹਾਡਾ ਵੀ।
ਆਹ ਰਿਪੋਰਟ ਦਾ ਕੀ ਕਰਨਾ?
ਬਸ ਜੀ ਪਾੜ ਦਿਆਂਗੇ ਬਸ।
ਬਾਈ ਜੀ ਪਾੜ ਦਿਓ ਜੀ ਇਹਨੂੰ ਜੀ, ਅਸੀਂ ਪਾੜ ਦਿੰਦੇ ਨਹੀਂ, ਤੁਸੀਂ ਪਾੜ ਦੇ, ਤੁਸੀਂ ਪਾੜ ਦਿਓ ਜੀ, ਕੋਈ ਗੱਲ ਨਹੀਂ।
ਬਸ ਮੇਰੇ ਵੱਲੋਂ ਤਾਂ ਪਾੜੀ ਵੀ ਹੈ, ਆ ਲਓ। ਮੇਰੇ ਤਾਂ ਜਿੰਨਾ ਇੱਥੇ ਵੇਸਟੇਜ ਇਕੱਠੀ ਹੋਣੀ ਸ਼ਾਮ ਨੂੰ ਇਹ ਸਾਰੀ ਪਾੜ ਕੇ ਡਸਟਬਿਨ ਦੇ ਵਿੱਚ ਜਾਣੀ ਹੈ।
ਧੰਨਵਾਦ ਜੀ ਬਹੁਤ ਬਹੁਤ, ਕਿਸੇ ਨੂੰ ਨਵੀਂ ਜ਼ਿੰਦਗੀ ਦਿੱਤੀ ਆ।
ਧੰਨਵਾਦ ਜੀ, ਤੁਸੀਂ ਸਿੱਧੇ ਰਾਹ ਪਾਇਆ ਜੀ ਸਾਨੂੰ ਜੀ। ਹਾਂਜੀ, ਸ਼ੁਕਰੀਆ ਡਾਕਟਰ ਸਾਹਿਬ।
ਤੁਹਾਡੇ ਵਰਗੇ ਡਾਕਟਰ ਹੋਣ ਤਾਂ ਬਹੁਤ ਹੈਗੇ ਵੀ ਆ ਜਿਹੜੇ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ।
ਸਹੀ ਗੱਲ ਆ।
ਬਸ ਇਹਨੂੰ ਜਨਮ ਦਿਓ, ਇਹਨੂੰ ਆਉਣ ਦਿਓ ਦੁਨੀਆ 'ਚ।
ਨਹੀਂ, ਕੋਈ ਗੱਲ ਨਹੀਂ।
ਇਹ ਨਹੀਂ ਪਤਾ ਜੇ ਅੱਜ ਤੁਸੀਂ ਸਬਰ ਕਰਕੇ ਜਾਓਗੇ ਨਾ ਤਾਂ ਇਹ ਨਹੀਂ ਪਤਾ ਪਰਮਾਤਮਾ ਨੇ ਸਕੈਨ ਤੁਹਾਨੂੰ ਲੱਖ ਦੱਸ ਦੇਣਗੇ ਤੁਹਾਡੇ ਧੀ ਹੋਣ ਵਾਲੀ ਹੈ, ਪਰ ਜਦੋਂ ਉਹਦੀ ਨਿਗਾਹ ਸਵੱਲੀ ਹੋ ਗਈ ਨਾ, ਜਦੋਂ ਉਹਨੂੰ ਜਨਮ ਲੈਣਾ, ਹੋ ਸਕਦਾ ਉਹਨੂੰ ਪੁੱਤ ਹੋਵੇ।
ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ ਜੀ, Rutba TV ਨਾਲ ਜੁੜੇ ਹੋ ਤੁਸੀਂ ਤੇ ਮੈਂ ਜਸਵਿੰਦਰ ਸਿੰਘ ਬਰਾੜ ਤੇ ਮੇਰੀ ਪੂਰੀ ਟੀਮ। ਸਾਡੇ ਵੱਖ-ਵੱਖ ਫਿਲਮਾਂਕਣ ਹੁੰਦੇ ਆ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਸਤਿਕਾਰ ਦਿੰਦੇ ਹੋ ਸਾਡੀਆਂ ਵੀਡੀਓਜ਼ ਨੂੰ, ਤੇ ਵੱਖਰੇ ਵੱਖਰੇ ਸੁਝਾਅ ਜਿਹੜੇ ਦੇਸ਼ ਦੁਨੀਆ ਦੇ ਵਿੱਚੋਂ ਸਾਨੂੰ ਆਉਂਦੇ ਰਹਿੰਦੇ ਆ ਕਿ ਇਸ ਵਿਸ਼ੇ ਤੇ ਵੀਡੀਓ ਕਰੋ, ਇਸ ਵਿਸ਼ੇ ਤੇ ਕਰੋ। ਇਹ ਵੀ ਇੱਕ ਸੁਝਾਅ ਸੀ ਸਾਨੂੰ ਦੇਸ਼ ਵਿਦੇਸ਼ ਤੋਂ ਕਾਫੀ ਦੇਰ ਤੋਂ ਕਿ ਹਾਲੇ ਵੀ ਉਹ ਲੋਕ ਬੈਠੇ ਆ ਜਿਹੜੇ ਧੀਆਂ ਨੂੰ ਜਨਮ ਦੇਣਾ ਨਹੀਂ ਚਾਹੁੰਦੇ, ਤੇ ਪਰ ਅਸੀਂ ਦੇਖਿਆ ਕਿ ਜੇ ਤੁਹਾਡੀ ਕਿਸਮਤ ਦੇ ਵਿੱਚ ਸੁੱਖ ਹੈ ਨਹੀਂ ਤਾਂ ਉਹ ਜੇ ਧੀ ਨਹੀਂ ਦੇ ਸਕਦੇ ਤਾਂ ਪੁੱਤ ਨੇ ਵੀ ਉਹ ਸੁੱਖ ਨਹੀਂ ਦੇਣਾ। ਜਿਨ੍ਹਾਂ ਦੇ ਪੰਜ ਪੰਜ ਪੁੱਤ ਸੀ, ਮਾਂ ਪਿਓ ਇਕੱਲੇ ਰਹਿ ਗਏ ਮੰਜੇ 'ਚ ਵਿਲਕਣ ਵਾਸਤੇ। ਕੋਈ ਚਿੱਟੇ ਦੀ ਭੇਂਟ ਚੜ੍ਹ ਗਿਆ, ਕੋਈ ਗੈਂਗਸਟਰਵਾਦ ਦੀ ਭੇਂਟ ਚੜ੍ਹ ਗਿਆ, ਕੋਈ ਕਿਸੇ ਗਲਤ ਰਾਹ ਪੈ ਗਿਆ, ਕੋਈ ਕਿਸੇ ਗਲਤ ਰਾਹ ਪੈ ਗਿਆ। ਜਿਨ੍ਹਾਂ ਨੂੰ ਸੁੱਖ ਨਸੀਬ ਨਹੀਂ ਹੋਣਾ, ਉਹ ਚਾਹੇ ਪੁੱਤ ਹੈ ਚਾਹੇ ਧੀ ਹੈ, ਜੇ ਔਲਾਦ ਦਾ ਸੁੱਖ ਨਹੀਂ ਲਿਖਿਆ ਤੇ ਨਹੀਂ ਮਿਲਣਾ। ਤੇ ਜੇ ਸੁੱਖ ਦੇਣਾ ਤੇ ਇਹੋ ਜਿਹੀਆਂ ਧੀਆਂ ਹੈਗੀਆਂ ਜਿਹੜੀਆਂ ਮਜ਼ਦੂਰ ਮਾਂ-ਬਾਪ ਦੇ ਪੇਟ ਦੇ ਵਿੱਚੋਂ ਜਨਮ ਲੈ ਕੇ, ਮਜ਼ਦੂਰ ਮਾਂ-ਬਾਪ ਦੇ ਘਰ ਦੇ ਵਿੱਚ ਜਨਮ ਲੈ ਕੇ ਡਾਕਟਰ ਬਣੀਆਂ, ਆਈ ਏ ਐਸ ਬਣੀਆਂ, ਆਈ ਪੀ ਐਸ ਬਣੀਆਂ, ਪਾਇਲਟ ਬਣੀਆਂ, ਬਹੁਤ ਵੱਡੇ ਵੱਡੇ ਅਫਸਰ ਜਿਹੜੇ ਹੁੰਦੇ ਆ, ਬਹੁਤ ਵੱਡੇ ਵੱਡੀਆਂ ਕੁਰਸੀਆਂ ਤੇ ਬਿਰਾਜਮਾਨ ਹੋਈਆਂ ਧੀਆਂ। ਸੋ ਮੈਂ ਧੰਨਵਾਦ ਕਰਦਾ ਮੇਰੀ ਟੀਮ ਦਾ, ਬਾਈ ਜੀ ਹੋਰੇ, ਇਹਨਾਂ ਦੀ ਬੇਟੀ ਆ ਨਾਲ, ਕੀ ਨਾਂ ਪੁੱਤ ਦਾ?
ਪ੍ਰਵੀਨ ਸੰਧੂ।
ਪ੍ਰਵੀਨ ਸੰਧੂ, ਪਹਿਲੀ ਵਾਰ ਸਾਡੇ ਨਾਲ ਕੰਮ ਕੀਤਾ। ਇੱਧਰ ਬੇਟਾ ਸਾਡਾ ਕੀ ਨਾਂ ਹੈ?
ਏਕਮ ਸੰਧੂ।
ਏਕਮ ਸੰਧੂ, ਇਹ ਬਾਈ ਜੀ ਹੋਰਾਂ ਦਾ ਭਤੀਜਾ ਹੈ। ਇਹ ਸਾਡਾ ਨੰਨੀ, ਪੂਰਾ ਨਾਂ ਵਰੁਣਦੀਪ ਸਿੰਘ।
ਵਰਨਦੀਪ ਸਿੰਘ ਜੀ।
ਵਕੀਲ ਸਿੱਧੂ ਸਾਡਾ ਸਾਡੇ ਹੋਣਹਾਰ ਕਲਾਕਾਰ ਹੈ, ਸੁਖਜੀਤ ਮੱਲਕੇ ਹੋ ਗਏ, ਵਕੀਲ ਦਾ ਭਤੀਜਾ ਹੈ ਵਰੁਣ। ਅਸੀਂ ਮੈਂ ਪਿਆਰ ਨਾਲ ਨੰਨੀ ਕਹਿ ਕੇ ਬੁਲਾਇਆ ਸੀ ਅੱਜ ਵੀਡੀਓ ਦੇ ਵਿੱਚ ਇਹਨਾਂ ਨੂੰ, ਜਿੰਨੇ ਵਾਰੀ ਨੰਨੀ ਕਹਿ ਕੇ ਆਵਾਜ਼ ਮਾਰੀ ਇਹਨਾਂ ਦਾ ਕਿਰਦਾਰ ਸੀ। ਵੀਡੀਓ ਕਿੱਦਾਂ ਦੀ ਲੱਗੀ, ਸਾਡਾ ਕੰਮ ਕਿੱਦਾਂ ਦਾ ਲੱਗਿਆ? ਸਾਡੀ ਟੀਮ ਇੱਕ ਵਿਸ਼ਾਲ ਟੀਮ ਹੈ ਜਿਹਦੇ ਵਿੱਚ ਸਮੇਂ-ਸਮੇਂ ਤੇ ਵੱਖ-ਵੱਖ ਕਿਰਦਾਰ ਨਿਭਾਉਣ ਵਾਸਤੇ ਸਾਡੇ ਮੈਂਬਰ ਸਾਹਿਬਾਨ ਉਹ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਰਹਿੰਦੇ ਆ। ਤੁਹਾਨੂੰ ਸਾਡੀ ਕੋਸ਼ਿਸ਼ ਕਿਹੋ ਜਿਹੀ ਲੱਗੀ? ਤੇ ਜਿਹੜੇ ਅੱਜ ਵੀ ਸੋਚਦੇ ਆ ਕਿ ਇੱਕ ਧੀ ਹੋ ਗਈ ਦੂਜੀ ਨਹੀਂ ਜੰਮਣ ਦੇਣੀ, ਦੋ ਹੋ ਗਈਆਂ ਤੀਜੀ ਨਹੀਂ ਜੰਮਣ ਦੇਣੀ, ਇਹਨਾਂ ਚੀਜ਼ਾਂ ਚੋਂ ਨਿਕਲ ਜੋ ਅਸੀਂ ਪਿੱਛੇ ਬਹੁਤ ਨੁਕਸਾਨ ਝੱਲਿਆ। ਨੱਬੇ ਦੇ ਦਹਾਕੇ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਪੰਦਰਾਂ ਤੱਕ ਇੰਨੇ ਕੁ ਧੀਆਂ ਦੇ ਭਰੂਣ ਜਿਹੜੇ ਕੁੱਖਾਂ ਦੇ ਵਿੱਚ ਕਤਲ ਕੀਤੇ ਆ ਕਿ ਅੱਜ ਮੁੰਡਿਆਂ ਨੂੰ ਰਿਸ਼ਤੇ ਹੋਣ ਵਾਸਤੇ ਕੁੜੀਆਂ ਨਹੀਂ ਲੱਭ ਰਹੀਆਂ। ਜਿੱਥੇ ਮੁੰਡਿਆਂ ਵਾਲੇ ਦਾਜ ਮੰਗਦੇ ਹੁੰਦੇ ਸੀ, ਅੱਜ ਉਲਟਾ ਮੁੰਡਿਆਂ ਵਾਲੇ ਇਹ ਸ਼ਰਤਾਂ ਮਨਜ਼ੂਰ ਕਰਦੇ ਆ ਕਿ ਸਾਨੂੰ ਸਾਡੇ ਮੁੰਡੇ ਵਾਸਤੇ ਰਿਸ਼ਤਾ ਲੱਭ ਕੇ ਕੁੜੀ ਲਿਆ ਦਿਓ, ਸਾਨੂੰ ਨੂੰਹ ਮਿਲਣੀ ਚਾਹੀਦੀ ਹੈ। ਖਰਚਾ ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ ਜਿੰਨਾ ਹੋਇਆ ਮੁੰਡੇ ਵਾਲੇ ਕਹਿੰਦੇ ਅਸੀਂ ਆਪ ਕਰ ਦਿਆਂਗੇ। ਤੇ ਇਸ ਸਭ ਦੇ ਜ਼ਿੰਮੇਵਾਰ ਅਸੀਂ ਖੁਦ ਹਾਂ। ਹਰ ਕਿਸੇ ਨੂੰ ਦੁਨੀਆ 'ਚ ਆਉਣ ਦਾ ਅਧਿਕਾਰ ਹੈ, ਹਰ ਕਿਸੇ ਨੂੰ ਜਿਉਣ ਦਾ ਅਧਿਕਾਰ ਹੈ। ਇਸ ਕਰਕੇ ਧੀ ਹੋਵੇ ਪੁੱਤ ਹੋਵੇ, ਜੇ ਸੁੱਖ ਕੁਦਰਤ ਨੇ ਪਰਮਾਤਮਾ ਨੇ ਤੁਹਾਡੀ ਕਿਸਮਤ 'ਚ ਲਿਖਿਆ ਤਾਂ ਉਹ ਜ਼ਰੂਰੀ ਨਹੀਂ ਕਿ ਪੁੱਤ ਨੇ ਸੁੱਖ ਦੇਣਾ, ਪੁੱਤਾਂ ਦੇ ਨਾਲ ਧੀਆਂ ਵੀ ਬਹੁਤ ਜ਼ਰੂਰੀ ਹੈ। ਧੀਆਂ ਤੇ ਧਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੁੜੇ ਰਹੋ Rutba TV ਤੇ ਨਿਰਪੱਖ ਟੀਵੀ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।